ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਰੂਟੀਨ ਦੇ ਵਿੱਚ ਹੀ ਕੰਮ ਵੀਰ ਹੋਣੀ ਕਰਦੇ ਆ, ਠੀਕ ਆ ਜੀ। ਸੋ ਜਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ, ਵਪਾਰ ਲੈਣ ਦਾ ਕੰਮ ਆ। ਸੋ ਕੈਰੋਂ ਪਿੰਡ ਪੱਟੀ ਤੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਆ, ਜਿਹੜੀ ਸੜਕ ਪੱਟੀ ਤੋਂ ਤਰਨਤਾਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ। ਤੇ ਗ੍ਰੈਂਡ ਕੈਰੋਂ ਤੋਂ ਇੱਕ ਜਿਹੜੀ ਬਿਲਕੁਲ ਗ੍ਰੈਂਡ ਕੈਰੋਂ ਪੈਲਸ ਆ, ਉੱਥੋਂ ਇੱਕ ਸੜਕ ਜਿਹੜੀ ਬਿਲਕੁਲ ਵੀਰ ਸਤਨਾਮ ਹੋਣਾ ਦੀਆਂ ਬਾਈਕਾਂ ਤੇ ਆ ਜਾਂਦੀ ਆ। ਪੂਰੀ ਗੱਲਬਾਤ ਕਰਾਂਗੇ ਅੱਜ, ਵਹਿੜਾਂ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਘੱਟੋ ਘੱਟ 7 8 8 7 ਨਗ ਜਿਹੜੇ ਹੋਣਗੇ, ਜਿਹਦੇ ਵਿੱਚੋਂ ਸੂਈਆਂ ਸਵਾਈਆਂ ਵਹਿੜਾਂ, ਦੋ ਗੱਬਣ, ਦੋ ਸੂਈਆਂ, ਦੋ ਤੋਕੜ ਗੱਬਣ ਤੇ ਦੋ ਜਿਹੜੀਆਂ ਨੇਰੀਆਂ ਤੋਕੜ ਤੁਹਾਨੂੰ ਆਪਾਂ ਦਿਖਾਉਣੀਆਂ ਨੇ। ਮਾਲ ਸੁਥਰਾ ਹੋਊਗਾ, ਜਾਇਜ਼ ਰੇਟਾਂ ਤੇ ਹੋਊਗਾ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ, ਆਪਦੀ ਬਿਲਕੁਲ ਤਸੱਲੀ ਕਰੋ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਅੱਜ ਤਰੀਕ 22 ਅਕਤੂਬਰ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਜਾਂ 1:30 ਵਜੇ ਦਾ। ਆਪਾਂ ਵੀਡੀਓ ਕਵਰ ਕਰਦੇ ਪਏ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ ਕਾਇਮ ਸਿਹਤਾਂ?
ਕਿਰਪਾ ਕਿਰਪਾ ਮਹਾਰਾਜ।
ਇੱਥੇ ਭਾਈ ਕੀ ਹਾਲ ਨੇ?
ਵਧੀਆ ਭਾਈ।
ਹੋਰ ਮਨਾ ਲੀਆਂ ਦੀਵਾਲੀਆਂ?
ਹਾਂਜੀ ਹਾਂਜੀ ਮੈਂ।
ਚਲੋ ਸੁੱਖ ਸੁੱਖਾਂ ਨਾਲ ਜਿਹੜਾ ਤਿਉਹਾਰ ਲੰਘ।
ਆ ਨਹੀਂ ਬੜੀ ਚਲੋ ਮਹਾਰਾਜ ਸਾਰੇ ਕਿਤੇ ਸੁੱਖ।
ਹਾਂਜੀ ਹਾਂਜੀ।
ਲੈ ਵੀ ਵੀਰ ਸਤਨਾਮ, ਅੱਜ ਵਹਿੜਾਂ ਵੀ ਦਿਖਾਉਣੀਆਂ ਆਪਾਂ ਘੱਟੋ ਘੱਟ ਵੀ 8 7 6 7 ਕੁ ਨਗ ਨੇ, ਤੇ ਨਾਲ ਦੀ ਨਾਲ ਹੀ ਦੋ ਤਿੰਨ ਮੱਝਾਂ ਵੀ ਮੈਨੂੰ ਲੱਗਦਾ ਵੀ ਸਵੇਰੇ ਹੈਗੀਆਂ ਸੀ, ਵੇਖੀਆਂ ਨੇ।
ਹਾਂਜੀ ਹਾਂਜੀ। ਮਾਲ ਵੇਖ ਗਿਆ ਵੀਰ ਜੀ, ਮਾਲ ਸਾਡੇ ਕੋਲ ਨਾ 16 17 ਪਸ਼ੂ ਸੀਗੇ ਜੀ।
ਆ
ਉਹ ਤੇ ਵੱਛੀਆਂ ਕੱਚੀਆਂ ਚਲੋ ਲੈ ਆਪਾਂ ਪਾਉਣੀਆਂ ਨਹੀਂ ਆ, ਉਹ ਵਿੱਚੋਂ ਤਿੰਨ ਚਾਰ ਵਹਿੜਾਂ ਵੇਚ ਗਈਆਂ ਜੀ ਤੇ ਦੋ ਝੋਟੀਆਂ ਵੇਚ ਗਈਆਂ।
ਹਾਂਜੀ, ਤਾਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਸੂਈਆਂ ਸੀ?
ਸੂਈਆਂ ਸੂਈਆਂ ਸਵੇਰੇ ਦੋਵੇਂ ਝੋਟੀਆਂ।
ਸੂਈਆਂ ਸੂਈਆਂ ਸੂਈਆਂ।
ਚਲੋ ਹੁਣ ਸਤਨਾਮ ਵੀ ਕਹਿ ਦਿੰਦਾ ਨਾ, ਜਾਂ ਤਾਂ ਮੀਤੇ ਦਾ ਫਰਕ ਲੱਗ, ਇਹਦਾ
ਹਾਂਜੀ।
ਨਹੀਂ ਹੈਗਾ,
ਲੱਗਦਾ ਫਰਕ ਵੀ ਇਹ ਅੱਜ ਵੀਡੀਓ ਬਣਾਉਣ ਲੱਗੇ ਜਾਂ ਇਹ ਆਉਣ ਲੱਗੇ।
ਨਹੀਂ ਭਾਈ, ਹੈਗਾ ਵੀ ਫਰਕ।
ਇਹ ਰੱਬ ਵੱਲੋਂ ਹੀ ਕੋਈ ਸੱਚੀ ਯਕੀਨ ਕਰਕੇ।
ਚਲੋ
ਜਦੋਂ ਆ ਗਏ ਬਾਹਰ ਡੰਗਰ ਦੋ ਤਿੰਨ ਇਹ ਲੈ
ਹਾਂ, ਸਵੇਰੇ ਵੀ
ਹਾਂ
ਜਾਣੇ
ਹੁਣ ਆਉਂਦੇ ਆਉਂਦੇ ਨਾ
ਹਾਂ
ਅਜੇ ਮੈਂ ਆਇਆ ਨਹੀਂ।
ਝੋਟੇ ਬੜੀਆਂ ਟੌਪ ਦੀਆਂ, ਸਾਡਾ ਇਰਾਦਾ ਵੀਡੀਓ ਪਾਉਂਦਾ ਪਹਿਲਾਂ ਨੀ ਚੌਕੀ ਕੱਟੀ ਬੜੀ ਜ਼ਿਆਦਾ ਚੰਗੀ, ਹੋਰ ਇੱਕ ਪਰ ਬੰਦੇ ਖੜੇ ਕਰਕੇ ਬਦਲੀ ਰੱਖਣ ਵਾਲੇ ਖਿਲਾ
ਹਾਂ, ਚਲੋ ਬਹੁਤ ਵਧੀਆ। ਬਾਕੀ ਸਭ ਤੋਂ ਗੱਲ ਮੇਨ ਮੁੱਲ ਰੇਟ ਪੜਤਾ, ਬਾਕੀ ਪਸ਼ੂ
ਆ ਬਸ ਜੀ ਬਸ।
ਹਾਂਜੀ ਹਾਂਜੀ।
ਸੁਥਰਾ ਹੋਵੇ ਹਨਾ
ਬਸ
ਹਾਂਜੀ ਹਾਂਜੀ।
ਅਗਲਾ।
ਸਾਫ ਸੁਥਰੇ ਭਾਈ ਬਾਕੀ
ਹੁਣ ਵੀ ਅਸੀਂ ਨਾ ਇੱਕ ਦਿਨ ਵੀਡੀਓ ਆ ਤੇ ਅਸੀਂ ਬੜੀਆਂ ਮੱਛੀਆਂ ਜਰਸੀਆਂ ਟੌਪ ਦੀਆਂ ਤਿਆਰ ਕੀਤੀਆਂ ਸੀ, ਤੇ ਉਹ ਇਹ ਚਲੋ ਆਪਣੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਪਾ ਲਾਂਗੇ, ਉਹ ਵੀ ਵੀਰ ਵੇਚਣ ਵਾਲੇ ਲੈ ਗਏ, ਤਿੰਨ ਤੇ ਇਹੋ ਦਵਾ ਕੇ ਲੈ ਗਏ, ਤੋਂ ਉਹਦੇ ਵੀਰ ਜੀਰੇ ਦੇ ਉਹ ਲੈ ਗਏ।
ਆ ਹਾਂ ਠੀਕ ਆ, ਠੀਕ। ਚਲੋ ਬਾਕੀ ਕਾਰੀਗਰ
ਜੀਰੇ ਦੇ ਅੰਦਰ
ਹਾਂ ਹਾਂਜੀ ਹਾਂਜੀ।
ਬੰਦੇ ਵੀ ਆਪਣੇ ਕੋਲ ਬਥੇਰਾ ਮਾਲ ਲਈ ਜਾਂਦੇ ਆ।
ਤੇ ਇੱਕ ਦੋ ਇੱਥੇ ਆਪਣੇ ਲਾਗੇ ਲੈ ਕੇ ਫਿਰ ਮਾਲ ਵੇਚੂ, ਤਿੰਨ ਸੰਗਰੂਰ ਚ ਲੈ ਗਏ ਦੋ ਆਪਣੇ ਕੋਲ।
ਠੀਕ ਆ। ਲਓ ਵੀ ਅੱਜ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ ਆਪਾਂ। ਇੱਧਰ ਜਿਹੜੀਆਂ ਬਿਲਕੁਲ ਢੁੱਕੀਆਂ ਨੇ, ਇੱਧਰ ਵੀ ਸਤਨਾਮ ਗੱਭਣੀਆਂ ਦੋਵੇਂ।
ਹਾਂਜੀ, ਇਹ ਵੀਰ ਜੀ ਗੱਬਣਾ ਜੀ,
ਲਓ ਜੀ, ਗੱਭਣਾਂ ਤੋਂ ਸ਼ੁਰੂਆਤ ਕਰਦੇ ਆ ਤੇ ਬਾਕੀ ਮੇਰਾ ਭਰਾ ਵੀਡੀਓ ਐਂਡ ਤੱਕ ਦੇਖਿਆ ਜੀ, ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਇੱਥੋਂ ਸ਼ੁਰੂਆਤ ਕਰਦੇ ਆ ਮੀਤੇ ਬਾਈ, ਇੱਥੋਂ ਸ਼ੁਰੂ ਕਰਦੇ ਆ। ਪਹਿਲਾ ਸੂਆ, ਦੂਜਾ ਸੂਆ ਕਿਵੇਂ ਆ?
ਦੂਜਾ ਸੂਆ ਵੀਰ ਜੀ ਜਰਸੀ।
ਲਓ ਜੀ, ਜਰਸੀ ਅੰਗ ਦੇ ਵਿੱਚ ਤੁਹਾਨੂੰ ਜਿਹੜੀ ਵੈੜ ਦਿਖਾ ਰਹੇ ਆ, ਦੂਜਾ ਸੂਆ, ਕਾਫੀ ਕਲਰ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ ਚੱਡੇ।
ਹਾਂ ਦੇਖੋ ਬਰਫ ਬਰਫ ਭਾਈ ਵੱਡੀ ਜਰਸੀ, ਮਤਲਬ ਕੋਈ ਛੋਟੀ ਨਾ ਮੰਨੇ, ਪੂਰੀ ਫੁੱਲ ਵੱਡੀ ਪੰਜਾਬ ਵਾਲੀ ਆ।
ਹਾਂ
ਪਹਿਲਾਂ ਦਾ 22 23 ਕਿਲੋ ਦਾ ਰਿਕਾਰਡ ਹੈ ਜੀ।
ਲੈ ਪਹਿਲਣ ਦਾ।
ਹਾਂਜੀ,
ਹਾਂਜੀ ਹਾਂਜੀ ਭਾਈ।
ਲਓ ਜੀ, 22 23 ਕਿਲੋ ਪਲੂਣ ਨੇ ਦੁੱਧ ਚਵਾਇਆ। ਬਾਕੀ ਵਜਨ ਲੋਡ ਮੇਰਾ ਭਰਾ ਚੈੱਕ ਕਰੋ।
ਬਾਕੀ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਆ।
ਬਾਹਲੀ ਜ਼ਿਆਦੀ ਵਜਨ ਵੇਖੋ ਵੀਰ ਜੀ, ਕਿੰਨਾ ਵਜਨ, ਗੁੱਬ ਕਿੱਡਾ ਵੇਖੋ। ਵੱਛੀ।
ਬਹੁਤ ਹੀ ਕਮਾਲ ਸ਼ੈ ਆ, ਠੀਕ ਆ ਜੀ।
ਹਾਂਜੀ, ਅੰਤ ਹੀ ਕੋਈ ਨਹੀਂ ਕਰਮਾਂ ਦੀ।
ਸੋ ਬਾਕੀ ਮੇਰਾ ਭਰਾ ਤਸੱਲੀ ਨਾਲ ਵੇਖਿਆ ਜੇ, ਜਿਹੜੇ ਖਿਡਾਰੀ ਭਰਾ ਚਲੋ ਉਹਨਾਂ ਨੂੰ ਪਰਖ ਹੋ ਜਾਣੀ ਆ।
ਹਾਂਜੀ।
ਆਮ ਨਾਰਮਲ ਪਸ਼ੂ ਪਾਲਕ ਮੇਰੇ ਭਰਾ ਇਹੋ ਜਿਹੀ ਚੀਜ਼ ਲੱਭ ਰਹੇ ਜੇ ਤੇ ਬਿਲਕੁਲ ਬਿਊਟੀ ਦੇ ਵਿੱਚ, ਸੁਹੱਪ ਦੇ ਵਿੱਚ, ਸਿਹਤ ਪੱਖੋਂ।
ਫਿਰ ਠੰਡੀ ਠੰਡੀ ਬਹੁਤ ਆ।
ਠੰਡੀ ਬੜੀ ਭਾਈ ਉਹ ਨਾ ਥੋੜੀ।
ਚਲੋ ਬਾਕੀ ਸੋਹਣੀ ਵੈੜ ਆ, ਆਪਾਂ ਵੀ ਥੋੜਾ ਸ਼ਿੰਗਾਰ ਤਾਂ ਜ਼ਰੂਰੀ ਸਮਝੀਦਾ ਨਾ ਵੀ ਕਰੀਏ, ਸ਼ੌਂਕ ਹੋ ਜਾਂਦਾ।
ਉਹ ਫਿਰ ਆ ਚਲੋ ਸ਼ੌਂਕ ਜਿਹਾ ਹੋ ਜਾਂਦਾ ਫਿਰ ਚਲੋ।
ਆਹ ਵੇਖੋ ਜੀ।
ਹਾਂ, ਠੰਡੀ ਆ ਕੋਈ।
ਸੋ ਟਿੱਪਣ ਚਿੱਪਣ ਦੀ ਇੱਕ ਨੰਬਰ ਆ, ਬਾਕੀ ਵੇਨਸ ਵੂਨਸ ਲੇਵੇ ਤੋਂ ਉੱਪਰ ਕਾਫੀ ਸੋਹਣੀਆਂ ਨੇ। ਸੋ ਚਾਰੇ ਥਣਾਂ ਦੀ ਆ ਵੀਰ ਸਾਡਾ ਜਿਹੜਾ ਬਿਲਕੁਲ ਤੁਹਾਨੂੰ ਟਿੱਪ ਕੇ ਦਿਖਾ ਰਿਹਾ, ਕਿਉਂਕਿ ਬਹੁਤੇ ਵੀਰ ਚਲੋ ਆਨਲਾਈਨ ਵੀ ਸੌਦਾ ਕਰ ਲੈਂਦੇ ਆ।
ਕੋਈ ਗੱਲ ਨੀ, ਜਿੱਦਾਂ ਮਰਜ਼ੀ ਕੋਈ ਵੀਰ ਜੀ, ਥਣਾਂ ਦੀ ਤਾਂ ਆਪਣੇ ਫੁੱਲ ਗਰੰਟੀ ਹੋਊ, ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਆਹ ਦੇਖੋ ਜੀ।
ਇਧਰ ਦੇਖੋ ਭਾਈ, ਚੋਂ ਚੋਂ
ਜਵਾਬ ਸਮਾਨ ਆਪਣਾ ਡੰਗਰ ਸੋਨੇ ਵਰਗਾ ਹੋਊਗਾ।
ਹਾਂ, ਨਹੀਂ ਬਹੁਤ ਹੀ ਗਰਲ ਗਰਲੀ ਹੈਗੇ, ਬਹੁਤ ਵਧੀਆ ਖੂਬਸੂਰਤ ਆ, ਐਨ ਟਿੱਪਣ ਪੂਰੀ ਜਿਹੜੀ ਦੋਸਤੋ ਚੋਣ ਚੰਗੀ ਨਿਕਲੂਗੀ।
ਹਾਂ, ਗਰਲ ਗਰਲ। ਹਾਂ, ਬਾਕੀ ਕੋਈ ਭਾਰ ਪਿੱਛੇ ਨਹੀਂ ਕੋਈ ਲੈਣਾ ਦੇਣਾ।
ਹਾਂ, ਵੱਛੀ ਬਹੁਤ ਹੀ ਸੋਹਣੀ ਆ, ਵਜਨ ਲੋਡ ਚੰਗੀ ਸੇਵਾ ਕੀਤੀ ਕਿਸੇ ਫਾਰਮਰ ਨੇ।
ਚਲ ਛੱਡ ਖਾਂ। ਹਾਂਜੀ ਹਾਂਜੀ। ਨਹੀਂ, ਬਹੁਤ ਜ਼ਿਆਦਾ ਖਰੀ ਸਾਂਭੀ ਕੇ ਵੀਰ ਨੇ ਸੋਹਣੀ ਆ ਜੀ।
ਹਾਂ, ਚੰਗੀ ਚੰਗੀ ਕੇ ਰੀਜਨਲ ਸੰਭੀ ਸੁੰਭੀ ਆ ਕੇ, ਲਿਸ਼ਕ ਸ਼ਾਈਨਿੰਗ ਚਮਕ ਦਮਕ ਵੀ ਬਹੁਤ ਵਧੀਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬੂਥੀ ਬਾਥੀ ਫੇਰ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ, ਛੋਟਾ ਜਿਹਾ ਕੰਨ, ਸਮਾਲ ਸਾਈਜ਼ ਫੇਸ ਕੁਆਲਿਟੀ ਆ।
ਬੂਥ
ਆਹ ਵੇਖੋ ਜੀ, ਬੋਦੀ ਉਸੇ ਤਰ੍ਹਾਂ ਕੋਈ 2-3 ਇੰਚ ਉੱਚੀ। ਠੀਕ ਆ ਜੀ, ਬਹੁਤ ਵਧੀਆ। ਲੈ ਵੀ ਕਰੋ ਪਹਿਲ ਕਦਮੀ ਮਿੱਤੇ ਭਾਈ, ਲੈ ਚਲੋ ਮੋੜ ਦੋ ਇਹਨੂੰ। ਬਾਕੀ ਥਣ ਬਹੁਤ ਸੋਹਣਾ, ਠੀਕ ਆ ਜੀ। ਪਹਿਲੇ ਸੂਏ ਤੁਹਾਨੂੰ ਫੇਰ ਇੱਕ ਵਾਰੀ ਨੋਟ ਕਰਾ ਦਿੰਦੇ ਆ, 22 23 22 23 ਕਿਲੋ ਦੁੱਧ ਚਵਾਇਆ।
ਬਾਹਲੀ ਜ਼ਿਆਦਾ ਕੁਆਲਿਟੀ ਵਾਲੀ। ਲੇਵੇ ਦੀ ਵੇਖੋ ਕਿੱਡੀ ਸੁਥਰੀ ਵੀਰ ਜੀ, ਹਲੇ ਸੂੰਦੀ ਦੀ ਵੱਛੀ 2-3 ਦਿਨ।
ਹਾਂ,
ਹਲੇ ਕਰਮਾਂ ਮੇਲਾ ਲਾ ਦੂ ਫਿਰ।
ਲੈ ਵੀ ਲਓ ਜੀ, ਬਹੁਤ ਸੋਹਣੀਆਂ ਵੱਛੀਆਂ ਦੋਸਤੋ। ਕਦੀ ਕਦੀ ਚਲੋ ਮਾਲ ਨਿਕਲਦਾ, ਚਲੋ ਬਹਿਣਾ ਜਰਸੀ ਵਿੱਚ ਤਾਂ ਆਪਾਂ ਖਰੀਦਦਾਰੀ ਕਰਦੇ ਆ, ਚਲੋ ਇਹੋ ਜਿਹਾ ਬਹੁਤ ਪਲਿਆ ਪਲੀਤਾ ਪਸ਼ੂ ਕਈ ਕਈ ਵਾਰ ਆਉਂਦਾ।
ਹੋ ਜਾ ਮੜਾ।
ਅਸਲੀ ਤੇ ਅਸੀਂ ਮਾਲ ਥੋੜਾ ਲਿਆ ਸੀਗਾ, ਮਤਲਬ ਮੰਡੀ ਤੌਰ ਤੇ ਨਾ ਮੰਡੀ ਜਾਣਾ ਵਾ, ਪਰ ਇੱਥੇ ਵੀਰ ਪੈ ਗਏ ਨਾ ਇੱਕ ਆਪਣਾ ਵੀਰ ਬਦਰਾਸ ਉਹ ਹੁਣ ਵਧੋ ਵਧੀ ਸਵੇਰੇ ਦੋ ਖੇਡ ਕੇ ਲੈ ਗਿਆ ਵਿੱਚੋਂ।
ਹਾਂਜੀ, ਹਾਂ ਹਾਂ,
ਤੇ ਇਹ ਸਾਡਾ ਇਰਾਦਾ ਤੇ ਸੀਗਾ ਵੀ ਇੱਕ ਨਾ ਮੰਡੀ ਫੇਰ ਆਏ ਆ, ਚਲੋ ਇੱਥੇ ਵੀਡੀਓ <laughs> ਮਾਲ ਫਿਰ ਬੜਾ ਹੀ ਕੁਆਲਿਟੀ ਵਾਲਾ।
ਅਸੀਂ ਸਾਡਾ ਵੀ ਇਰਾਦਾ ਵੀ ਦਾ ਖੜਨੀਆਂ ਤੇ ਵਿੱਚੋਂ ਆਡੀਆਂ ਬੜੀ ਰੁੜ ਗਈਆਂ, ਫਿਰ ਮੈਂ ਕਿਹਾ ਚੱਲ।
ਮਾਲ ਨਹੀਂ, ਮਾਲ ਹੈਗਾ ਬਿਲਕੁਲ ਮੰਡੀ ਵਾਲਾ ਸੀ, ਦੋ ਤਿੰਨ ਮਹੀਂ ਚੰਗੀਆਂ ਸੀ।
ਹਾਂ ਵੇਖੋ ਯਾਰ, ਇਹੋ ਜਿਹੀ ਵੀਰ ਜੀ ਵੱਛੀ ਦਾ 1.5-1.5 ਲੱਖ ਰੁਪਏ ਉੱਥੇ ਮੁੱਲ ਕਰਨਾ ਅਗਲੇ ਨੇ।
ਤੇ ਇਹਦਾ ਵੀਰ ਸਤਨਾਮ ਮੁੱਲ ਬੋਲੋ।
ਮੁੱਲ ਆਪਾਂ ਵੀਰ ਜੀ ਬਿਲਕੁਲ ਪੱਧਰ ਕਰਨਾ, ਮੁੱਲ 85,000 ਰੁਪਏ ਕਰਦੇ, ਵੱਛੀ ਦਾ ਅੰਤ ਕੋਈ ਨਹੀਂਗਾ, 80,000 ਦੀ ਵੱਛੀ ਦੇ ਦਾਂਗੇ।
ਆ 80 ਦੀ।
ਹਾਂ,
ਹੋਰ ਵੀ ਛੋਟਾ ਛਾਟਾ ਕਸਰਾਂ ਕੱਢ ਕੇ ਕੀ ਰਹੂਗਾ?
ਚੱਲ ਭਾਈ, ਮੰਡੀ ਹੁੰਦੀ ਤੇ ਮੰਡੀ ਤੇ ਵਿਕਣੀ 90,000 ਦੀ, ਆਪਾਂ 75,000 ਦੀ ਵੱਛੀ ਦੇ ਦਾਂਗੇ।
ਹਾਂ, ਆਪਾਂ ਇੱਥੇ ਮਾਲ ਵੇਚਣਾ ਸਦਾ ਹੋਣਾ ਕੋਈ ਨਹੀਂ, ਆਪਾਂ
ਪਹੁੰਚ ਕਰਦਾ। ਹਾਂ, 75 ਦੀ ਪਹੁੰਚ, ਪਰ ਅੰਤ ਕੋ
75,000 ਦੀ ਦੇ ਦਾਂਗੇ।
75,000 ਦੀ।
ਜਿਹੜਾ ਕੋਈ ਲੈ ਜਾਊ ਵੀਰ ਯਾਦ ਕਰੂਗਾ, 25
ਹਾਂਜੀ,
ਠੀਕ ਆ।
ਕਿਲੋ ਵਾਲੀ ਵੱਛੀ ਆ।
ਲਓ ਜੀ, ਅੱਜ 75,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਵੱਛੀ ਦਾ ਨਹੀਂ ਕੋਈ ਅੰਤ ਭਾਈ, ਡਿਜ਼ਾਈਨ ਵੇਖ ਕਿੱਡਾ ਫੈਸ਼ਨ ਵੇ ਵੱਛੀ ਦਾ।
ਬਾਕੀ ਬਣੀ ਥਣੀ ਹਾਂ, ਡਿਜ਼ਾਈਨ ਫੈਸ਼ਨ ਬੜਾ।
ਹਾਂਜੀ,
ਆਹ ਦੇਖੋ, ਬਹੁਤ ਖੂਬਸੂਰਤ ਆ।
ਚਲੋ
ਬਾਕੀ ਕੋਈ ਨਹੀਂ, ਭੈਣ ਭਰਾ ਫੋਨ ਲਾਊ ਤੇ ਵੱਛੀ ਦੇ ਕੇ ਘਲਾਵਾਂਗੇ,
ਦੇ ਦਾਂਗੇ, ਹਾਂ ਚਲੋ
ਹਾਂ, ਮੋੜਨਾ ਥੋੜੀ
ਮੋੜਨੀ
ਵੇਚਣਾ ਹੀ ਆ।
ਆਪਾਂ,
ਨਹੀਂ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਨਹੀਂ ਮੋੜਨਾ ਥੋੜੀ ਆ, ਇੱਧਰ ਹੀ ਅੱਗੇ ਲੈ ਕੇ ਜਾਂਦੇ ਵੀਰ। ਅੱਗੇ ਵੀਰ ਸਤਨਾਮ ਆ ਗਈ ਸਾਹੀਵਾਲ, ਇਹ ਸੂਈ ਆ।
ਸਾਹੀਵਾਲ ਆ ਗਈ ਵੇਖੋ ਜੀ, ਇਹਦਾ ਕੋਈ ਆਖੇ ਸਾਹੀਵਾਲ ਤੇ ਹੈ, ਦੇਖੋ।
ਹਾਂ, ਲੈ ਵੀ ਲਾਲ ਰੰਗ ਵੇਖ ਕੇ ਨਾ ਮੇਰਾ ਭਰਾ ਕੇ ਕਿਤੇ ਗਰਮ ਆ, ਥੱਲਿਓਂ ਵੇਖੋ ਮੇਰਾ ਭਰਾ, ਠੀਕ ਆ ਜੀ, ਕੋਈ ਬੰਗਾ ਪਾਉਣਾ ਪਾਲੇ ਨਹੀਂ ਤੇ ਲੋੜ ਵੀ ਨਹੀਂ।
ਹਾਂ ਦੇਖੋ ਦੇਖੋ,
ਤੇ ਮਗਰ ਤੇ ਬੱਚਾ
ਨਹੀਂ
ਨਹੀਂ ਗੱਬਣ ਵੀਰ ਜੀ,
ਇਹ
ਭਾਈ, ਕੱਪੜੇ
ਆ ਇਹ ਗੱਬਣ ਇਹਦਾ ਆ ਸੂਈ ਆ।
ਗੱਭਣ ਏ, ਉਹ ਬੱਚਾ ਇਹਦਾ। ਠੀਕ ਆ। ਲਓ ਜੀ, ਇਹ ਗੱਭਣ ਆ। ਆਹ ਕਰੋ ਚੈੱਕ।
ਵੇਖ ਲਓ, ਓਨਾ ਹੀ ਕੱਦ ਤੇ ਓਨਾ ਹੀ ਲੇਵਾ।
ਲੈ ਵੀ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਲਾਲ ਰੰਗ ਦੇ ਵਿੱਚ। ਥਣ ਬਹੁਤ ਸੋਹਣਾ ਲੱਗਾ ਵੈਸੇ, ਦੋਹਰਾ ਥਣ ਆ।
ਦੇਖੋ ਭਾਈ, ਇਧਰ ਦੇਖੋ, ਨਹੀਂ ਤੇ ਸ਼ਾਹੀ ਆਉਂਦੀਆਂ ਕਰਦਾ ਮਾੜੀ ਖੜੀ ਆ
ਆਹ ਦੇਖੋ,
ਕਮਲੀ ਆ,
ਆਹ ਦੇਖੋ, ਲਓ
ਇੱਧਰ।
ਠੰਡੀ ਆ ਵੀਰ ਜੀ, ਬਰਫ ਆ ਨਰੀ ਕੇ।
ਆਹ ਲਓ ਜੀ। ਸੋ ਤਿੱਪਣ ਤੁੱਪਣ ਦੀ ਵੀ
ਆਪਾਂ ਕਿਹੜੇ ਨੂੰ ਮੰਗਾ ਪਾਏ
ਲਓ ਜੀ, ਚਾਰੇ ਥਣਾਂ ਦੀ ਤਿੱਪਣ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਠੀਕ ਆ। ਸੋ ਤਿੱਪਣ ਲੱਗਿਆ ਮਾੜਾ ਮੋੜ ਚਲੋ ਪਸ਼ੂ ਹਰੇਕ ਹੀ ਕਰਦਾ
ਉਹ ਭਾਈ ਕਰਤਾ ਨੇ। ਇਧਰ
ਭਲਾ ਭਲਾ ਹੁੰਦੀਆਂ
ਤੇ ਹਾਂ,
ਦੇਖੋ, ਉਸ ਤਰ੍ਹਾਂ ਥੋੜਾ ਕੋਈ ਕਰਦਾ।
ਨਹੀਂ, ਠੰਡੀ ਬੜੀ ਵੀਰ ਜੀ।
ਉਦਾਂ ਨਹੀਂ ਕੋਈ ਹੱਥ ਹੁੱਥ ਫੇਰਿਆ ਲਾਇਆ, ਕੋਈ
ਹਾਂ,
ਇਧਰ ਦੇਖੋ, ਸ਼ਾਹੀ ਆਲਦੀ ਜਿਵੇਂ ਲਵੇ
ਗੱਲਬਾਤ ਨਹੀਂ ਗੀ। ਆਹ ਦੇਖੋ ਜੀ, ਜਿੱਦਾਂ ਮਰਜ਼ੀ ਆ, ਇਧਰਲੇ ਪਾਸੇ ਜਸ਼ਨ, ਇਧਰਲੇ ਪਾਸੇ ਦਿਖਾ ਦਿਓ।
ਉਹ ਜੀ ਥੋੜੀ ਕੋਈ ਗੱਲ, ਉਹ ਕੈਮਰੇ ਤੋਂ ਘੱਟ ਤੋਂ ਨਾ ਥੋੜਾ ਜਿਹਾ ਘਬਰਾ ਜਾਂਦੀਆਂ।
ਮਾੜਾ ਮਾੜਾ।
ਹਾਂ ਠੀਕ ਆ, ਠੀਕ ਆ, ਲੈ ਵੀ ਲੈ ਚਲੋ, ਠੀਕ ਆ। ਬਾਕੀ ਇਹ ਦੋਸਤੋ ਤਿੱਪਣ ਵੀ ਤੁਹਾਨੂੰ ਦਿਖਾਤੀ ਆ, ਥਣ ਵੀ ਬਹੁਤ ਸੋਹਣਾ ਲੱਗਾ, ਮੁੱਠੀ ਵਾਲਾ ਥਣ ਆ, ਲੇਵੇ ਦੇ ਉੱਪਰ ਵੇਨ ਸਵੂਨ ਚੰਗੀ ਆ।
ਹਾਂਜੀ, ਬਾਕੀ ਇੱਥੇ ਵੀ ਵਿਖਾਤੀ, ਜੇ ਕੋਈ ਭੈਣ ਭਰਾ ਚਲੋ ਉਦਾਂ ਆਨਲਾਈਨ ਮੰਗਵਾਉਂਦਾ, ਅਗਲੇ ਦੇ ਘਰ ਜਾ ਕੇ ਵੀ ਤਪਾ ਦਾਂਗੇ, ਕੋਈ ਚੱਕਰ ਨਹੀਂ।
ਆ ਨਹੀਂ ਨਹੀਂ, ਤਸੱਲੀ ਆ, ਚਲੋ ਇੱਥੋਂ ਵੇਖ ਕੇ ਵੀ ਤਸੱਲੀ ਆ।
ਹਾਂ ਹਾਂ,
ਬਾਕੀ ਜਿਹੜਾ ਭਰਾ ਮੰਗਾ ਰਿਹਾ ਆਪਦੇ ਘਰੇ, ਠੀਕ ਆ ਜੀ, ਸ਼ੈ ਉਹ ਵੀ ਬਿਲਕੁਲ ਹਾਂ
ਹਾਂਜੀ ਹਾਂਜੀ, ਭਾਵੇਂ ਕੋਈ ਨਾ ਵੀ ਤਿੱਪੇ, ਕੋਈ ਪਰਵਾਹ ਨਹੀਂ, ਸੋਨੇ ਵਰਗੀ ਆ। ਵੇਖੋ ਵੀਰ ਜੀ, ਨਹੀਂ ਕ੍ਰੋਸ ਦੀਆਂ ਗਾਵਾਂ ਦਾ ਲੇਵਾ ਗਾਂਹ ਹੁੰਦਾ ਆ, ਸਾਰੀ ਮਗਲੇ ਪਾਸੇ ਹੋਣੀ ਤੇ ਉਨਾ ਹੀ ਅਗਲੇ ਪਾਸੇ ਲੇਵਾ।
ਬਿਲਕੁਲ ਨਹੀਂ ਨਹੀਂ, ਪੂਰਾ ਉਨੀ ਗਾਂਹ ਤੇ ਉਨੀ ਪਛਾਂ।
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ ਜਿੰਨੇ ਦੀ ਵੱਛੀ ਦੀ ਕੁਆਲਿਟੀ 55,000 ਰੁਪਏ ਦੀ ਆ, ਤੇ ਆਪਾਂ 50,000 ਚ ਥੋੜੀ ਬਹੁਤੀ ਛੋਟ ਛਾਟ ਕਰ ਦਾਂਗੇ।
ਇਹ ਤਾਂ ਵੀਰ ਸਤਨਾਮ ਮੁੱਲ ਕੀ ਰਹੂਗਾ? ਹਾਂਜੀ, 50 ਚੋਂ ਕਰ ਦਈਏ, ਕਰਦੇ ਕਿੰਨੀ ਆ?
ਆ ਕਰ ਦਾਂਗੇ ਮੰਨ
ਚੱਲ 46 ਦੀ ਦੇ ਦਾਂਗੇ ਭਾਈ।
46 ਦੀ ਪਹੁੰਚ ਹੀ ਆਪਣੀ 100
ਹਾਂਜੀ, 46 ਦੀ।
ਆਹ ਪਹੁੰਚ ਹੈਗੀ ਪੂਰੀ ਗੋਬ ਵਾਲੀ ਵੱਛੀ ਵੀਰ ਜੀ, ਕੋਈ ਲਿੱਸੀ ਮਾਰੀ ਨਹੀਂ, ਵੇਖ ਲਓ।
ਕਿਲੋਮੀਟਰ ਹੁੰਦੀ ਆ ਸਾਰੇ ਮਾਲ ਦੀ ਬਸ।
ਫਿਰ ਪੂਰੀ ਕੁਆਲਿਟੀ, ਧੁੰਨ ਝਾਲਰ ਬੰਨ।
ਨਹੀਂ ਸਾਰੀ ਚੰਗੀ ਆ।
ਹਾਂਜੀ,
ਲਓ ਜੀ 46,000 ਦੀ ਆ, ਨਹੀਂ ਚੰਗੀ ਆ ਵੈੜ, ਚੰਗੀ ਆ।
ਡਿਜ਼ਾਈਨ ਬੜੇ ਭਾਈ ਵੱਛੀਆਂ ਦੇ ਵਰਗੀ ਕਰਨੀ, ਬਹੁਤ ਨੇ ਡਿਜ਼ਾਈਨ ਆ।
ਲਓ ਵੀ ਜੋੜੀ ਕਿਸੇ ਨੇ ਪਾਉਣੀ ਆ, ਹੋਰ ਵੀ ਚਲੋ ਥੋੜਾ ਬਹੁਤਾ ਮਾਨਤਾਨ ਹੋਊਗਾ। ਸਿੰਗਲ ਸਿੰਗਲ ਦਾ ਰੇਟ ਆਪਾਂ ਦੱਸ ਦਿੱਤਾ। ਗੱਬਣ ਵੈੜਾ, ਅੱਗੇ ਸੂਈ ਵੈੜ ਤੁਹਾਨੂੰ ਦਿਖਾਉਣੇ ਆ, ਤੀਜੇ ਨੰਬਰ ਤੇ ਆ, ਵੱਡੇ ਹਾਈਟ ਕੱਦ ਬੁੱਤ ਵਿੱਚ ਆ, HF ਨਸਲ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ,
ਮਗਰ ਬੱਚਾ ਇਹਦੇ,
ਵੱਛਾ ਜੀ,
ਅੱਛਾ ਭਾਈ,
ਮਗਰ ਬੱਚਾ।
ਹਾਂਜੀ, ਇਹ ਕੱਲ ਸ਼ਾਮ ਦੀ ਸੂਈ ਵੀਰ ਜੀ।
ਇਹ ਕਦੋਂ ਕੁ ਦੀ ਸੂਈ ਹੈ ਵੀਰ? ਲਓ ਜੀ ਕੱਲ ਸ਼ਾਮ ਦੀ ਦੋਸਤੋ ਸੂਈ ਆ ਤੇ ਅੱਜ ਦੂਜਾ ਦਿਨ ਆ।
ਹਾਂਜੀ,
ਤੇ ਇਸ ਵਕਤ ਕੋਈ ਬੋਲਾ 2-3 ਟਾਈਮ ਚੋਲੀ ਆ।
ਚਵਾਈਆਂ ਇਹ ਸਿਰੇ ਵੀਰ ਜੀ ਸਾਫ, ਮਤਲਬ ਮੈਂ ਕਰਤੀ ਸ਼ਾਮੀ, ਦੋ ਚਵਾਈਆਂ ਸ਼ਾਮੀ ਕਰਤੀਆਂ ਸੀ ਤੇ ਕੋਈ ਸਵੇਰੇ ਥੋੜੀ ਟਾਈਮ ਨਾਲ ਚੋਲੀ ਸੀ।
ਆ ਆ
ਤੇ ਇਹਦੇ ਸਟਾਰਟਿੰਗ ਇਹਦੇ ਕੋਲ 14-15 ਕਿਲੋ ਦੀ ਹੋਊਗੀ।
ਲਓ ਜੀ ਸਟਾਰਟਿੰਗ ਜਿਹੜੀ 14-15 ਕਿਲੋ ਦੀ ਆ।
ਹਾਂਜੀ ਹਾਂਜੀ,
ਵੈੜ ਇੱਕ ਵਾਰੀ ਮਾੜਾ ਮੀਤੇ ਭਾਈ ਬਾਹਰ ਰੱਖੀ, ਮਾੜਾ ਤਸੱਲੀ ਨਾਲ ਦਿਖਾ ਦਈਏ। ਉਧਰੋਂ ਜਸ਼ਨ ਪਰਲੇ ਪਾਸੇ ਮਾਰੋ ਕੈਮਰਾ, ਉਧਰਲੇ ਪਾਸੇ।
ਤੇ ਲੇਵੇ ਲੂਵੇ ਦੀ ਵੇਖ ਲਓ ਕਿੱਡੀ ਫਿਕਸ ਆ।
ਹਾਂ, ਸੋ ਚਮਕ ਦਮਕ ਪੂਰੀ ਆ, ਕੱਦ ਕਾਠ ਵੱਡਾ ਵੈੜ ਦਾ। ਦੂਜਾ ਸੂਬਾ ਨਾ ਵੀਰ?
ਦੂਜੇ ਦੂਜੇ ਭਾਈ, ਦੂਜੇ।
ਦੂਜੇ ਸੂਬੇ ਆ, ਠੀਕ ਆ। ਉਧਰਲੇ ਪਿੱਛੋਂ ਦਿਖਾ ਦਿਓ, ਲੇਵਾ ਦਿਖਾਓ ਇੱਕ ਵਾਰੀ, ਪੂਰੀਆਂ ਸਫਾਈਆਂ ਚੈੱਕ ਕਰਾ ਦਿਆ ਜੇ ਵੀ ਮੁੱਠੀ ਵਾਲਾ ਥਣ ਆ, ਕੋਈ ਫੋੜ ਛਾਂਗ ਕੋਈ ਬੱਚਾ ਨਹੀਂਗਾ, ਚਾਰੇ ਥਣ ਆ, ਸੋਹਣੀ ਵਿਰਲ ਵੰਡ, ਮੁੱਠੀ ਵਾਲਾ ਥਣ, ਪਿੰਕ ਗੁਲਾਬੀ ਥਣ ਲੱਗਿਆ ਕਰਮ ਵਾਲੀ ਨੂੰ।
ਆਪੇ ਕਰ ਲਓ।
ਸੋ 13 14 14 ਕਿਲੋ ਕੋਈ 2-3 ਚਵਾਈਆਂ ਦਾ ਜਿਹੜਾ ਬਿਲਕੁਲ ਬੌਲਾ ਕਾਊਂਟ ਕੀਤਾ ਗਿਆ, ਕੋਈ 13 14 ਕਿਲੋ ਤੇ ਹਾਈਟ ਕੱਦ ਵੱਡਾ, ਠੀਕ ਆ ਜੀ।
ਕੀ ਕਹਿੰਦੇ ਆ? ਇੱਥੇ ਥਾਂ ਬਣਵਾ ਕੇ ਟਰਾਲੀ ਲਵਾਵੇ।
ਸੋ ਚੰਗੀ ਆ, ਠੀਕ ਆ, ਲੈ ਚਲੋ। ਹਾਂ ਨਹੀਂ ਠੀਕ ਆ, ਹਾਂ ਹਾਂ ਨਹੀਂ ਠੀਕ ਆ,
ਠੰਡੀ ਤੇਰੀ ਆ ਭਾਈ, ਇਧਰ ਦੇਖੋ।
ਸੀਸ ਲੱਖ ਸੀਸ ਲੱਖ ਬਿਨਾਂ ਮੰਗੇ ਤੋਂ ਭਾਵੇਂ ਜੋ ਕੋਈ ਪਰਵਾਹ ਨਹੀਂ।
ਪਾਣੀ ਮੰਗਦੀ ਆ ਜਾ ਬਾਈ
ਠੀਕ ਆ, ਠੀਕ ਆ, ਲੈ ਚਲੋ। ਹਾਂ ਠੀਕ, ਓਕੇ।
ਤੇ ਆ ਜਾ ਹੁਣ।
ਲਓ ਜੀ ਤੇ ਪੂਰੀ ਵੱਡੀ ਜਿਹੜੀ ਮੰਨ ਕੇ ਮੇਰਾ ਵੀਰ ਚਲੋ ਕੋਈ ਸੌਦਾ ਕਰੇ, ਠੀਕ ਆ ਜੀ। ਵੱਡੀ ਵੈੜ ਆ, ਕੋਈ ਛੋਟੀ ਜਾਂ ਸਮੱਦਰ ਛੋਟੀ ਨਹੀਂ ਹੈਗੀ ਜੀ। ਇੱਧਰ ਬੈਕ ਸਾਈਡ ਤੋਂ ਦਿਖਾਓ।
ਠੀਕ ਹੈ ਸੱਤੇ ਵੀਰ, ਓਕੇ ਸਤਨਾਮ ਵੀਰ, ਠੀਕ ਆ। ਲਓ ਵੀ ਦੋਸਤੋ, ਠੀਕ ਆ ਜੀ, ਇਹ ਵੈੜ ਦੀ ਚੁਆਈ ਤੁਹਾਨੂੰ ਨਾਲ ਦੀ ਨਾਲ ਦਿਖਾਤੀ ਆ ਤੇ ਬਾਕੀ ਇਹ ਡਿਟੇਲ ਆ ਇਸ ਵੈੜ ਦੀ। ਰੇਟ ਦੀ ਆਪਾਂ ਗੱਲਬਾਤ ਕਰਕੇ ਪੂਰੀ ਗੱਲਬਾਤ ਕਰਦੇ ਹਾਂ। ਸਤਨਾਮ, ਕੀ ਮੁੱਲ ਕੀ ਡਿਮਾਂਡ ਕਰਦੇ ਆ ਜੀ ਇਹਦੀ?
ਮੁੱਲ ਵੀਰ ਜੀ ਵੱਛੀ ਵੱਡੀ ਆ, ਕੁਆਲਿਟੀ ਵਾਲੀ, ਚਲੋ ਹੈ ਕਿ ਨਹੀਂ ਸੂਈ ਸਵਾਈ ਆ। ਮੁੱਲ ਤੇ ਭਾਵੇਂ 85 ਕਰ ਲਈਏ, ਇਹ 80,000 ਚ ਮਾਨਤਾਨ ਕਰ ਦਾਂਗੇ।
ਹਾਂਜੀ, ਹਾਂ, 80,000 ਚੋਂ।
ਆ ਤਿੰਨ ਘੱਟ 80 ਦੇ ਦਾਂਗੇ।
ਲਓ ਜੀ, 76 77 ਦੀ ਐਂਡ
ਹਾਂਜੀ ਹਾਂਜੀ।
75 ਦੀ ਦੇ ਦਾਂਗੇ ਭਾਈ ਯਾਰ।
75,000 ਦੀ, 75 ਦੀ ਜਾਣ ਦਿਓ ਜੀ।
75।
ਲਓ ਜੀ, 75,000 ਦੀ ਇਹ ਜਿਹੜੀ ਫਾਈਨਲ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ। ਹੋਰ ਵੀ ਕਰਨਾ, ਹੋਰ ਕਰ ਦੋ।
ਦੋ ਹੋਰ ਛੱਡ ਦਾਂਗੇ ਭਾਜੀ, ਦੋ ਹੋਰ ਛੱਡ ਦਾਂਗੇ,
ਉਹ ਜ਼ਿਆਦਾ
ਸਲਾਵਾਂ ਬਣਦੀਆਂ ਫਿਰਦੀਆਂ।
73,000 ਦੀ ਦੇ ਦਾਂਗੇ,
ਜ਼ਿਆਦਾ ਡਾਊਨ ਕਰੀ।
ਆਹੋ ਬਾਈ, ਸਲਾਹ ਬਣਦੀ ਫਿਰ
72 ਦੀ ਦੇ ਦਾਂਗੇ ਯਾਰ,
ਉਹ ਲੈ ਲੈ।
72,000 ਦੀ।
72,000 ਦੀ ਦੇ ਦਾਂਗੇ ਯਾਰ, ਕੋਈ ਨਹੀਂ।
ਲੈ ਵੀ ਐਂਡ ਤੋਂ ਜਿਹੜੀ ਦੋਸਤੋ 72,000 ਦੀ ਆ ਵਿਖਾ ਦਿਓ।
ਵੱਡੀ ਵੱਛੀ ਜੇ, ਪੂਰੀ ਫੁੱਲ ਵੱਡੀ ਵੱਛੀ ਉਹ।
ਸੋ 72,000 ਦੀ ਇਹ ਵੈੜ ਮਿਲ ਜੂਗੀ। ਪੂਰੀ ਵੱਡੀ ਇਹ ਵੈੜ ਆ ਜਿਹੜੀ ਕਿਸਾਨ ਵੀਰੋ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ।
ਆਹੋ, ਹਲੇ ਕੋ ਭਲਾ ਭਲਾ ਜਦੋਂ ਕਰਨਾ ਨਾ, ਲੇਵੇ ਲੂਵੇ ਦੀ ਬੜੀ ਸਾਫ ਆ।
ਨੀ ਪੂਰੀ ਨਿੱਗਰ ਚੱਡੇ ਦੀ ਆ।
ਹਾਂਜੀ।
ਇੱਧਰ ਤੁਹਾਨੂੰ ਅੱਗੇ ਦਿਖਾਉਣੇ ਇੱਕ ਹੋਰ ਤੋਹਫਾ, ਇਹ ਵੀ ਸੱਜਰ ਸੂਈ ਆ, ਕ੍ਰਾਸ ਬਰੀਡ ਆ, ਸੱਜਰ ਸੂਈ ਆ।
ਇਹ ਆ ਗਈ ਕ੍ਰਾਸ ਬਰੀਡ ਆ ਗਈ ਜੀ। ਹਾਂ
ਹਾਂ ਬੱਚਾ ਭਾਜੀ ਦਾ।
ਮਗਰ ਦੇ ਬੱਚਾ ਹੀ ਏ।
ਹਾਂਜੀ, ਆ ਬੱਚਾ।
ਲਓ ਜੀ, ਮਗਰ ਬੱਚਾ। ਕਦੋਂ ਕੁ ਦੀ ਸੂਈ ਏ ਵੀਰੇ?
ਬੱਚਾ ਕੋਈ ਵੀਰ ਜੀ 20 25 ਦਾ ਕਿੱਲੇ, ਮਹੀਨੇ ਦਾ ਕਿੱਲੇ, 20 ਦਾ ਕਿੱਲੇ।
ਲਓ ਜੀ, ਆਹ ਬੱਚਾ ਤੁਹਾਨੂੰ ਦਿਖਾ ਦਾਂਗੇ ਆਪਾਂ। ਇਹ ਮਗਰ ਬੱਚਾ ਆਹ ਲਾ ਜਸ਼ਨ, ਆ ਮਾਰ ਕੇ ਆ ਕੈਮਰਾ ਦਿਖਾ ਦਿਓ।
ਆ ਬੱਚਾ ਦੁੱਧ ਇਹਦੇ ਕੋਲ 15 ਕਿਲੋ ਜੇ।
ਲਾਲ ਰੰਗ ਦੇ ਵਿੱਚ ਬੱਚਾ, ਮਹੀਨੇ ਦਾ ਕੋਈ 25 ਦਿਨਾਂ ਦਾ, ਆਪਦੀ ਸਮਝ ਵੇਖ ਲਿਓ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਵੀਰ?
15 ਕਿਲੋ ਵੀਰ ਜੀ ਚਵਾ ਕੇ ਦਵਾਂਗੇ ਦੋ ਟਾਈਮ।
ਲਓ ਜੀ, 15 ਕਿਲੋ ਦੁੱਧ। ਆਹ ਕਰੋ ਚੈੱਕ, ਕ੍ਰਾਸ ਬਰੀਡ, 15 ਕਿਲੋ ਦੁੱਧ।
ਤੇ ਚਵਾ ਤੇ ਪਸਮਾ ਤੇ ਸੀਲ ਕਿਤੇ ਗੱਲਾਂ ਹੀ ਛੱਡ ਦੋ।
ਹਾਂ, ਬਾਕੀ ਥਣ ਇੱਕ ਵਾਰੀ ਲਾਗਿਓਂ ਵਿਖਾ ਦਿਓ ਤੇ ਦੂਰਾ ਦੂਰਾ ਥਣ ਲੱਗਾ ਕਰਮ ਵਾਲੀ ਨੂੰ, ਪੂਰਾ ਮੁੱਠੀਦਾਰ। ਸੋ 15 16 ਕਿਲੋ ਦੁੱਧ ਤੇ ਆਹ ਲਓ ਜੀ, ਕਰੋ ਚੈੱਕ।
ਪੂਰੀ ਪੂਰੀ
ਮਾਰਦੇ ਇੱਕ ਮਾਰ ਫਿਰ ਇੱਥੇ ਹੀ। ਇਹ ਕੀ ਛੱਡ ਦਿਆ ਕਰ ਚਾਹੁੰਦੇ ਉਦਾਂ ਹੀ।
ਆਹ ਦੇਖੋ, ਠੀਕ ਆ ਜੀ। ਦੇਖੋ, ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਨਾਲ ਦੀ ਨਾਲ ਹੀ ਮਾਰ ਕੇ ਦਿਖਾ ਰਹੇ ਆ, ਠੀਕ ਹੈ ਜੀ, ਕਿਉਂਕਿ ਬੱਚਾ ਬੁੱਚਾ ਵੀ ਨਹੀਂ ਲਾਇਆ ਗਾ ਅਜੇ, ਤੇ ਸਿੱਧੀਆਂ ਜਿਵੇਂ
ਨਹੀਂ, ਸੀਲ ਬਹੁਤ ਸੀਲ ਦਾ
ਠੀਕ ਹੈ
ਮਰਜ਼ੀ
ਵਾ।
ਭਾਜੀ।
ਰੁਕ ਥਣ ਤੇ ਕੁੜੀਆਂ ਐ ਅਰਲੀਆਂ ਵਰਗੇ ਲੱਗੇ ਹੁੰਦੇ ਤੇ ਵਿਰਲ ਵੇਖੋ ਕਿੰਨਾ।
ਚਵਾਈਆਂ ਕਰੋ। ਆਹ ਨਹੀਂ ਨਹੀਂ, ਥਣ ਬੜਾ ਸਵਾਦੀ ਹੈਗੇ।
ਤੇ ਲੇਵਾ ਵੀ ਵੀਰ ਜੀ ਖੁੱਲਾ ਦੁੱਧ ਨੇ ਹੁਣ ਗਾੜੀ ਕਾ ਸਿਆਲ ਆ ਗਿਆ, ਦੁੱਧ ਹੋਰ ਵੱਧ ਜਾਣਾ, ਠੰਡ ਨੂੰ ਮੌਸਮ ਚੰਗਾ ਆਈ ਜਾਂਦਾ।
ਹਾਂ, ਠੀਕ ਠੀਕ ਆ, ਠੀਕ ਆ।
ਬਾਕੀ ਖਾਂਦੀ ਖੁੰਦੀ ਬਹੁਤ ਪੈ ਵੇਖੋ ਕਿੱਡੀ ਮੋਟੀ ਆ, ਪੈ ਵੇਖੋ ਕਿੱਡੀ ਮੋਟੀ ਲੱਗੀ।
ਇਹ ਚਾਰੂ ਚੂਰੂ ਪੂਰੀ ਆ ਹੈ, ਐਵੇਂ ਤਾਂ ਨਹੀਂ ਵਜਨ ਲੋਡ ਐਡਾ ਹੋਇਆ।
ਹਾਂਜੀ।
ਮੈਂ ਵਜਨ ਲੋਡ ਐਵੇਂ ਤਾਂ ਨਹੀਂ ਬਣ ਗਿਆ, ਚਾਰੂ ਚੂਰੂ ਚੰਗੀ ਹੈ।
ਆ ਨਹੀਂ ਆ। ਹਾਂਜੀ ਹਾਂਜੀ। ਨਾੜ ਵੇਖੋ ਕਿੱਡੀ ਕਿੱਡੀ ਮੋਟੀ ਲੱਗੀ ਆ।
ਲਓ ਵੀ ਕਰੋ ਚੈੱਕ, ਠੀਕ ਆ। ਸੋ ਇਸ ਵਕਤ ਜਿੰਨਾ ਦੁੱਧ ਏ, ਉਹ ਦੁੱਧ ਦੇ ਰੁਪਈਏ ਲੈ ਜਾਣੇ ਆ ਕਿ ਮੇਰਾ ਭਰਾ ਵਧਾ ਲਓਗੇ ਸੇਵਾ ਕਰਕੇ, ਘਟਾ ਲਓਗੇ, ਉਹ ਗਾਂ ਸੇਵਾ ਤੇ ਡਿਪੈਂਡ।
ਆ ਚਲੋ ਉਹ ਤੇ ਆਪਾਂ ਮੌਕੇ ਦਾ।
ਤੇ ਬੱਚਾ ਮਗਰ ਤੇ 25 ਕੁ ਦਿਨਾਂ ਦਾ ਆਈਡੀਆ ਤੁਸੀਂ ਲਾ ਕੇ ਬੇਸ਼ੱਕ ਸੌਦਾ ਕਰਿਓ ਹੈ।
ਹਾਂਜੀ ਹਾਂਜੀ।
ਤੇ ਚਵਾਈ ਚਬੂਈ ਦੀ ਚੰਗੀ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ।
ਹੈ ਵੀ ਪੂਰੀ ਵੱਡੀ, ਛੋਟੀ ਨਹੀਂ, ਪੂਰੀ ਲੋਟ ਵਾਲੀ ਆ।
ਹਾਂ, ਲਓ ਵੀ,
ਡਿਜ਼ਾਈਨ ਜਿਹਨੂੰ ਮਗਰੋਂ ਇਹ ਖੁੱਡੇ ਕਿੱਡੇ ਚੌੜੇ।
ਹਾਂ, ਠੀਕ ਆ। ਓਕੇ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ ਦੀ ਵੀਰ?
ਮੁੱਲ ਵੀਰ ਜੀ ਜਿੰਨਾ ਗਾਂ ਕੋ ਦੁੱਧ ਆ, ਗਾਂ ਦੇ ਆ 50,000 ਤੋਂ ਵੀ ਬਾਹਰ ਦੀ।
ਹਾਂਜੀ।
ਪਰ ਆਪਣਾ ਪਹਿਲੇ ਦਿਨ ਤੋਂ ਇਹ ਅਸੂਲ ਆ ਵੀ ਜੇ ਕੋਈ ਰੋਕਣਾ ਲਈ ਤੇ ਰੋਕਣਾ ਵੇਚਣੀ ਆ, ਜੇ 2 ਰੁਪਏ ਮਹਿੰਗੀ ਲਈ ਤੇ ਮਹਿੰਗੀ ਵੇਚਣੀ ਆ, ਹੈ ਨੀ।
ਹਾਂ ਹਾਂ ਹਾਂ
ਮੁੱਲ ਨਹੀਂ ਆਪਾਂ ਤਾਂ ਜ਼ਿਆਦਾ ਕਰਨਾ, ਮੁੱਲ ਇਹਦਾ 48 ਕਰਦੇ ਆ, 45,000 ਚ ਛੋਟ ਛੱਪਾ ਕਰ ਦਾਂਗੇ।
ਹਾਂ, ਠੀਕ ਆ, ਠੀਕ ਆ ਜੀ।
ਆ ਮੁੱਲ ਜ਼ਿਆਦਾ ਨਹੀਂ ਕਰਨਾ, ਕਿਉਂ ਸਾਨੂੰ ਭਾਣਾ ਵੱਜੀ, ਬਜ਼ੁਰਗ ਹੀ ਬੰਦਾ, ਉਹ ਤੋਂ ਸਾਂਭੀਆਂ ਨਹੀਂ ਜਾਂਦੀਆਂ, ਅਸੀਂ ਰੋਕਣਾ ਹੀ ਦੇ ਦੇਣੀ।
ਹਾਂ, 45 ਦੀ ਕਿ ਕਿੰਨੇ ਦੀ?
42 ਦੀ, 42 ਦੀ।
42 ਦੀ,
ਆ ਹਜ਼ਾਰ ਹੋਰ ਛੋੜ ਕਰ ਦਾਂਗੇ, 41,000 ਦੀ,
ਉਹ ਜ਼ਿਆਦਾ ਨਾ ਕਰਾ,
41,000 ਦੀ ਹੋ ਗਈ।
41,000 ਦੀ।
ਲਓ ਜੀ, 41,000 ਦੀ ਜਿਹੜੀ ਇਹ ਫਾਈਨਲ ਮਿਲ ਜੂਗੀ। ਬੱਚਾ ਮਗਰ ਆ, 15-16 ਕਿਲੋ ਦੁੱਧ, 41,000 ਦੀ।
ਆ ਲਿਬੜ ਗਈ। ਹਾਂਜੀ,
ਅੱਗੇ ਇੱਕ ਤੁਹਾਨੂੰ ਆਪਾਂ ਦਿਖਾਉਣੇ ਆ, ਇਹ ਨਗ ਜਿਹੜੇ ਆ ਗਏ ਤੋਕੜ ਗੱਭਣ
ਟੋਕ ਟੈਂਕ ਟੈਂਕ ਆ,
ਹਾਂਜੀ ਹਾਂਜੀ ਭਾਈ, ਆ ਡੱਬੇ
ਟੈਂਕ।
ਟੈਂਕ ਵੇਖੋ, ਬੜੇ ਬੜੇ ਟੈਂਕ ਆ।
ਲਓ ਵੀ ਵੱਡੀ ਬਰਾਂਡੇ ਜਿੱਡੀ ਵੈੜ ਆ, ਕੋਠੇ ਜਿੱਡੀ ਆ।
ਹਾਂ, ਟੋਕਰ ਕੇ ਪਤਾ ਹੈ, ਵੇਖੋ ਘੋੜੀ ਆ, ਘੋੜੀ ਵਾਲੀ ਚਾਲ ਜੇ ਵੱਛੀ, ਧੌਣ ਵੇਖੋ ਕਿੱਥੇ ਰੱਖ ਕੇ ਤੁਰਦੀ ਆ।
ਮੇਰਾ ਭਰਾ ਇੱਕ ਵਾਰੀ ਮਾਰੋ ਨਿਗਾਹ। ਹਾਂ ਹਾਂ,
ਨਹੀਂ ਤਾਂ ਹੁਣ ਆਪਾਂ ਵੀਡੀਓ ਬੜੇ ਹੋਏ ਥੱਲੇ ਚੁੱਕ ਚੁੱਕ ਧੌਣ ਉੱਚੀ ਕਰਦੇ ਆ, ਇਹ ਆਪੇ ਤੁਰੀ ਜਾਂਦੀ ਉੱਚੀ ਕਰਕੇ।
ਬਸ ਬਸ। ਲਓ ਜੀ, ਪੂਰੇ ਵੱਡੀ ਹਾਈਟ ਕੱਦ ਵਿੱਚ, ਜਿੱਦਾਂ ਆਪਾਂ ਇੱਕ ਫਾਰਮ ਵਾਲੀਆਂ ਵਹਿੜਾਂ ਵੇਖਦੇ ਆ, ਬਾਕੀ ਕੰਧ ਦੇ ਬਰਾਬਰ ਹੀ ਖੜੀ ਲੱਗਦੀ ਆ। ਠੀਕ ਆ ਜੀ। ਤੇ ਤੋਕੜ ਗੱਭਣ ਵੀ ਸਤਨਾਮ ਕਿੰਨੇ ਮਹੀਨਿਆਂ ਦੀ ਗੱਭਣ?
ਇਹ ਵੀਰ ਜੀ 3 ਮਹੀਨੇ ਚੱਕ ਪਾਸ ਹੋਈ ਜੀ,
ਵੇਖੋ ਭਾਈ, ਠੰਡੀ ਸੀ।
3 ਮਹੀਨਿਆਂ ਦੀ।
13 13.5 ਕਿਲੋ ਦੁੱਧ ਆ। 19 20 ਮਾਸਾ ਕਾਲਾ ਛੱਲੀ ਮਾਸਾ ਕੁ ਭਾਰੀ ਰੱਖਦੀ ਆ।
ਹਾਂ,
ਇਧਰ ਵੇਖ ਲਓ ਦਵਾਈ ਭਾਈ,
ਕੋਈ ਭੈਣ ਭਰਾ ਜਿਹੜਾ ਆ ਕੇ ਥਾਣ ਘਾੜ ਇੱਕ ਡੋਕੇ ਦਾ ਫਰਕ ਨਾ ਹੋਵੇ, ਇੱਕ ਡੋਕੇ ਦਾ, ਇੱਕ ਡੋਕੇ ਦਾ ਹੋਣਾ ਵੀਰ ਜੀ।
ਡੋਕੇ ਦਾ ਫਰਕ ਨਹੀਂ ਹੁੰਦਾ ਹੈ। ਲਓ ਵੀ ਆਹ ਵੇਖੋ ਜੀ।
ਤੇ ਵੱਡੀ ਵੱਛੀ ਹੈ, ਚਲੋ ਗਾੜੀ ਤਿੰਨਾਂ ਤਿੰਨਾਂ ਦੀ।
ਠੀਕ ਆ। ਇਹ 13 ਕਿਲੋ ਦੁੱਧ ਤੇ ਢਾਈਆਂ ਤਿੰਨਾਂ ਮਹੀਨੇ ਦੀ, ਪੂਰੇ ਤਿੰਨਾਂ ਦੀ, ਪੂਰੇ 3 ਮਹੀਨੇ ਦੀ ਗੱਭਣ ਆ।
ਹਾਂ ਹਾਂ, ਪਹਿਲਾਂ ਵੱਛੀ ਨੇ 35 36 ਕਿਲੋ ਦੁੱਧ ਦਿੱਤਾ ਜੇ ਪਹਿਲਾਂ ਨੇ, 35 36 ਕਿਲੋ ਪਹਿਲਾਂ ਦਾ ਰਿਕਾਰਡ ਜੇ ਕਰਵਾਇਆ।
ਤੇ ਬਾਕੀ ਫੇਸ ਕੁਆਲਿਟੀ ਵੇਖੋ। ਸਟੇਟ ਪਟਾ ਕਿੰਨਾ ਦੁੱਧ? ਹਾਂ ਹਾਂ।
ਹਾਂ, ਵੇਖੋ ਨਾੜਾਂ ਇਹਦੇ ਵੀ ਅੰਬਾਂ ਦੇਖੋ, ਵੇਣ ਵੇਖੋ, ਡੱਕ ਮੜ ਜੀ ਡੱਕ ਐ ਪਾਸੇ ਹੋ ਕੇ ਵਿਖਾ ਸ਼ੇਰ,
ਲਓ ਜੀ, 35-36 ਕਿਲੋ। ਲੈ ਇੱਧਰ ਵਿਖਾਓ ਬਾਕੀ ਨਾਲ ਵੇਣ ਵੂਣ ਦੋ ਪਾਸੇ ਦਿਖਾ ਦਿਓ ਤਸੱਲੀ ਨਾਲ।
ਇਧਰ ਆ,
ਤੇ ਇੱਧਰ ਵਿਖਾਓ, ਪਰਲੇ ਪਾਸੇ ਦਿਖਾ ਦਿਓ।
ਇਧਰ ਆ ਜੋਨ ਵੇ ਆ, ਕੜਿਆ ਕੜਿਆ ਮੋਟੀਆਂ ਨਾੜਾਂ ਕੜਿਆ ਪੈ ਵੀ ਲੱਗੇ ਵੀ ਨਾੜਾਂ ਕਾਹਦੀਆਂ ਆਵੇ ਆਵੇ, ਪੂਰੀ ਵੱਡੀ ਵੱਛੀ
ਹਾਂ, ਪਰਲੇ ਪਾਸੇ ਦਿਖਾਓਗੇ। ਬਹੁਤ ਵਧੀਆ। ਠੀਕ ਆ ਜੀ। ਪੂਰਾ ਜੰਪ ਵਾਲਾ ਕਰਮ ਵਾਲੀ ਨੂੰ ਪੂਰੀ ਪਲੀ ਸਵੀ ਆ।
ਆ ਗਾੜੀ ਵੀ ਜੀ। ਚਲੋ ਹੁਣ ਕੋਈ ਭੈਣ ਭਰਾ ਭਾਵੇਂ ਰੁਪਈਏ ਵੱਟੇ ਤੇ ਗਾੜੀ ਰੂਹ ਖੁਸ਼ ਕਰਨ ਵਾਲੀ ਵਹਿੜਿਆ ਤੇ ਭਾਵੇਂ ਕੋਈ ਸੂਆ ਦੋ ਸੂਏ ਪੀਵੇ।
ਹਾਂ, ਬਾਕੀ ਪੁੱਠੇ ਪਾਠੇ ਦੀ ਵਿਖਾ ਦਿਓ ਤੋਂ ਪੂਰੀ ਫਲੈਟ, ਇੱਕ ਸਾਰ ਪੱਧਰ ਤੇ ਚੌੜਾ ਪਿੱਠ ਪੂੜਾ ਤੇ ਵੱਡੀ ਵੈੜ ਆ। ਮੇਰਾ ਭਰਾ ਚਲੋ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਇਹ ਜ਼ਿਕਰ ਕਰਨਾ ਬਣਦਾ। ਵੱਡੀ ਵੈੜ ਆ, 13 ਕਿਲੋ ਦੁੱਧ, 3 ਮਹੀਨੇ ਦੀ ਗੱਭਣ ਜਿਹੜੀ ਇਹ ਤੁਹਾਨੂੰ ਦਿਖਾ ਰਹੇ ਆਪਾਂ।
ਹਾਂਜੀ,
ਤੇ ਮੁੱਲ ਵੀ ਇਹਦਾ ਬਿਲਕੁਲ ਜੈਨੂਅਨ ਜਾਇਜ਼ ਹੀ ਰਹੂਗਾ। ਗਾਂ ਫਿਰ ਵਾਧੇ ਦੀ ਆ ਜਦੋਂ ਤਿਆਰੀ ਤੇ ਗਾਂ ਸੂਈ।
ਮੁੱਲ ਵੀਰ ਜੀ ਵੱਛੀ 2 ਲੱਖ ਰੁਪਏ ਦੀ ਤਿਆਰ ਹੋਈ ਕਰਮ ਵਾਲੀ ਸੀ, ਛੋਟੀ ਮੋਟੀ ਵੱਛੀ ਥੋੜਾ
ਹਾਂ ਠੀਕ ਆ। ਤੇ ਸਤਨਾਮ, ਕਿ ਆਪਾਂ ਕਿੰਨੇ ਦੀ ਦੇ ਰਹੇ ਵੀਰ ਅੱਜ ਤੋਕੜ ਗੱਭਣ?
ਆਪਾਂ ਰੋਕਣਾ ਤੇ ਇਹਦੀ ਮੁੱਲ ਵੀਰ ਜੀ ਦਾ 65,000 ਰੁਪਇਆ ਕਰਦੇ, 60,000 ਚ ਛੋਟ ਛੱਪਾ ਕਰ ਦਾਂਗੇ।
60,000 ਚੋਂ ਹੀ ਕਿੰਨਾ ਕਰਕੇ ਦਈਏ?
ਹਾਂਜੀ ਹਾਂਜੀ, ਜਿੰਨਾ ਨਾਲ ਦਾ ਕਰ ਦੂ ਫਿਰ ਓਨਾ ਕਰ ਦਾਂਗੇ।
ਮਾਰ ਦਈਏ ਛਾਲ ਵੀਰ 55 ਦੀ।
55 ਹੀ ਦੇ ਦਾਂਗੇ ਭਾਜੀ, 55,000 ਦੀ ਦੇ ਦਾਂਗੇ। ਬਾਕੀ ਇਹ ਗੱਲ ਆ, ਜਿਹੜਾ ਵੀ ਲੈ ਜਾਊਗਾ ਵੀਰ ਕਰਮ ਵਾਲੀ, ਇਹ ਕੋਈ ਘਾਟੇ ਵਾਲੀ ਨਹੀਂ, ਨਾਲ ਅੱਧੇ ਰੁਪਈਏ ਲਾਉਣ ਵਾਲੀ ਆ।
ਹਾਂ, ਲਾਉਣ ਵਾਲੀ ਵੱਛੀ, ਵੱਡੀ ਵੱਛੀ, ਕੋਈ
ਹਾਂ
ਵੇਖ ਲਓ, ਕੋਈ ਉਹ ਜੀ ਥੋੜੀ ਆ।
ਭਾਵੇਂ ਦੋ ਸੂਏ ਪੀ ਲੇ, ਨਵੀਂ ਆ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਨਹੀਂ, ਕੋਈ ਉਹ ਕਿਤੇ ਦੂਣ ਪਾਉਣ ਵਾਲੀ ਸ਼ੈ ਹੈ ਕਿ।
ਅੱਛਾ, ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਬਹੁਤ ਸੋਹਣਾ ਥਣ ਦੇਵਾ, ਠੀਕ ਆ ਜੀ, ਤੁਹਾਡੇ ਸਾਹਮਣੇ ਸਾਰਾ ਕੁਝ।
ਫਾਰਮ ਫੋਨ ਜੋ ਕੋਈ ਦੁੱਧ ਦੁੱਧ ਆ ਤੇ ਕੋਈ ਭੈਣ ਭਰਾ ਲੈ ਜੇ ਤੇ ਨਜ਼ਾਰੇ ਨਾਲ ਨਾਲੇ ਦੁੱਧ ਪੀਵੇ।
ਤੇ ਅੱਜ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲਦੀ ਪਈ ਆ, 100 ਕਿਲੋਮੀਟਰ ਤਾਈਂ ਪਹੁੰਚ ਵੀ ਆ ਤੇ ਪੂਰੀ ਜ਼ਬਰਦਸਤ ਜਬਰਨ ਵੈੜ ਆ ਮੇਰਾ ਭਰਾ।
ਹਾਂਜੀ
ਚਲੋ ਕਿਸੇ ਨੇ ਵੀ ਤੁਰਨਾ, ਇਹ ਤੁਸੀਂ ਆਈਡੀਆ ਲਾ ਕੇ ਤੁਰਿਓ ਵੀ ਹਾਈਟ ਲੈਂਥ ਵਾਲੇ ਪਾਸੇ ਕੋਈ ਛੋਟੀ ਨਹੀਂ ਗੀ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਜਿਹੜਾ ਅਗਲਾ ਆਪਾਂ ਤੋਕੜ ਗੱਬਣ ਨਗ ਦਿਖਾਉਣਾ ਵੀਰ,
ਉਹ ਵੀ ਆ ਗਈ ਵੀਰ ਜੀ, ਉਹ ਦੂਜੇ ਸੂਏ ਦੇ ਗਾਂ ਤੀਜੇ ਸੂਣਾ ਜੀ।
ਠੀਕ ਆ ਜੀ।
ਉਹ 3.5 ਮਹੀਨੇ ਚੈੱਕ ਪਾਸ ਤੇ 9 ਕਿਲੋ ਦੁੱਧ, 8 ਹੀ ਪੱਕਾ ਮੰਨਣ ਭੈਣ ਭਰਾ।
ਲਓ ਜੀ,
ਜਦੋਂ ਰਾਤ ਆਈਆਂ ਤਾਂ ਆਪਾਂ ਪਾਈਆ ਅੱਧਾ ਕਿਲੋ ਘੱਟ ਹੀ ਦੱਸਦੇ।
ਚਲੋ ਘੱਟ ਹੀ ਦੱਸੀਏ, ਬਾਕੀ ਇਹਦੇ ਥੱਲੇ ਕੋਈ 8 ਹੀ ਮੰਨ ਕੇ ਸੌਦਾ ਕਰੇ।
ਹਾਂਜੀ ਹਾਂਜੀ।
3.5 ਮਹੀਨੇ ਦੀ ਇਹ ਗੱਭਣ ਗਾਂ ਤੀਜੇ ਸੂਬੇ ਦੇ ਲਈ, ਸੋ ਤੀਜਾ ਸੂਬਾ ਇਸ ਗਾਂ ਨੇ ਸੂਣਾ, ਠੀਕ ਆ ਜੀ।
ਹੈਗੀ ਇਹ ਵੀ ਪੂਰੀ ਵੱਡੀ 24-25 ਕਿਲੋ ਵਾਲੀ, ਛੋਟੀ ਨਹੀਂ।
ਹਾਂ,
ਵੇਖੋ ਲੇਵਾ ਕਿੱਡਾ ਖੁੱਲਾ
ਚੰਗੀਆਂ ਸੈਲਜ ਸੁਲਜ ਦੀਆਂ ਪਲੀਆਂ ਕੱਢੀਆਂ ਹੈ।
ਆ। ਨਹੀਂ ਸਾਂਭੀਆਂ ਵੀਰ ਨੇ ਬਹੁਤ ਚੰਗੇ ਤੋਂ ਲਈਆਂ ਆਪਾਂ।
ਹਾਂ, ਲਓ ਵੀ,
ਤੇ ਥਣ ਥੁਣ ਚੋਣ ਵੀ ਇੱਕ ਨੰਬਰ ਦੀਆਂ, ਸੀਲ ਠੰਡੀਆਂ
ਸੋ ਇਹ ਮਾਲ ਦੋਸਤੋ ਅੱਜ ਭਲਕ ਦੇ ਵਿੱਚ ਹੀ ਆਇਆ, ਇਸ ਕਰਕੇ 8 ਕਿਲੋ ਦੁੱਧ ਤੁਹਾਨੂੰ ਕਾਊਂਟ ਕਰਾਤਾ, ਹੋਵੇ ਨਾ ਹੋਵੇ ਤਾਂ ਚਲੋ ਅੱਠੋਂ ਬਾਹਰ ਵੀ ਹੋ ਸਕਦਾ।
ਆ। ਦੁੱਧ ਵੇਖੋ ਵੀਰ ਜੀ, ਹੁਣ ਆਪਣੇ ਕੋਲ ਦਿਹਾੜੀ ਦਿਹਾੜੀ ਰਹਿ ਗਏ ਤੇ ਫਿਰ ਵੱਧ ਜਾਣਾ ਵਾ।
ਹਾਂ
ਉਹ ਆਪਾਂ ਚਲੋ ਦਾਣਾ ਦੂਣਾ ਪਾ ਦੇਣਾ ਵਾ।
ਹਾਂ ਹਾਂ,
ਜਵਾਬ ਸਮਾਨ ਦਾ ਨਾ ਕੋਈ ਮਨ ਚੋਣ ਚੋਂ ਬੜੀਆਂ ਸੋਹਣੀਆਂ ਕਰਮਾਂ।
ਲਓ ਜੀ, ਇਹ ਚਾਰੇ ਥਣਾਂ ਦੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚਵਾਈ ਵੀ ਨਾਲ ਦੀ ਨਾਲ ਦਿਖਾ ਰਹੇ ਆ, ਤੇ ਕੋਈ ਵੀ ਡਾਊਟ ਨਾ ਕਿਸੇ ਭਰਾ ਦੇ ਮਨ 'ਚ ਰਵੇ।
ਆ ਜਾ ਲਾਓ ਲਾ।
ਆ ਸਾਹਮਣੇ ਆ ਤੁਹਾਡੇ ਮੁੱਠੀ ਵਾਲਾ ਥਣ ਆ, ਪਸਮ ਕੇ ਹੋਰ ਵੀ ਥਣ ਨਿਕਲ ਆਊਗਾ।
ਥਣ ਵਧੀਆ, ਚਵਾਈ ਮੋਟਰਾਂ ਵਧੀਆ ਹੋਏ,
ਨਹੀਂ ਚਵਾਈ ਤੇ ਭਾਈ ਤੇਰੇ ਥਣ ਪੂਰਾ ਆ ਗਿਆ ਵੇ,
ਹਾਂ ਹਾਂ,
ਪੂਰਾ ਮੋਟਾ ਥਣ ਹੈ।
ਥਣ ਛੋਟਾ ਥੋੜਾ।
ਠੀਕ ਆ। ਬਾਕੀ ਵਜਨ ਵਟਾ ਵੀ ਪੂਰਾ ਕਰਮ ਵਾਲੀ ਨੂੰ, ਠੀਕ ਆ।
ਫਲੀ ਵੇਖੋ ਗੱਡੀ ਕਰਦੇ।
ਸੋ 3.5 ਮਹੀਨਿਆਂ ਦੀ ਗਾਂ ਤੀਜੇ ਸੂਬੇ ਦੇ ਲਈ ਜਿਹੜੀ ਇਹ ਗੱਭਣ ਆਪਾਂ ਤੁਹਾਨੂੰ ਵੈੜ ਗਾਂ ਦਿਖਾ ਰਹੇ ਆ। ਬਾਕੀ ਦੁੱਧ 8 ਕਿਲੋ ਆਹ, ਵਜਨ ਢਾਂਚਾ ਉੱਤੋਂ ਪਿੰਡੇ ਦੀ ਪੂਰੀ ਸਾਫ ਸੁਥਰੀ ਆ, ਕੋਈ ਨਿਸ਼ਾਨ ਨਹੀਂ ਹੈਗਾ ਵਾਧੂ ਘਾਟੂ। ਤੇ ਬਾਕੀ ਝੋਲਾ ਝਾਲਾ ਦੱਸਣ ਡਿਆ ਵੀਰ ਸਤਨਾਮ, ਸੱਜਰ ਦਾ ਦੁੱਧ ਵੀ ਚੰਗਾ ਰਿਹਾ ਹੋਊਗਾ।
ਹਾਂਜੀ ਹਾਂਜੀ, ਉਹਦੇ 22-23 ਕਿਲੋ ਚ ਹੁੰਦੇ ਨੇ ਜਦੋਂ ਲਈ ਆਪਾਂ।
ਹਾਂ,
ਤੇ ਇੰਨੇ ਦੁੱਧ ਆਪਾਂ ਨੂੰ ਪਤਾ ਹੈਗੀ ਹੈਗੀ ਵੱਡੀ ਆ ਕਿ ਛੋਟੀ ਆ।
ਬਸ ਬਸ, ਲੈ ਵੀ। ਤੇ ਇਹ ਵੀਰ ਸਤਨਾਮ ਕੀ ਮੁੱਲ ਕੀ ਡਿਮਾਂਡ ਰਹੂਗੀ?
ਇਹਦਾ ਮੁੱਲ ਵੀਰ ਜੀ 52,000 ਰੁਪਇਆ ਕਰਦੇ ਆ ਤੇ 50,000 48 ਦੇ ਦਾਂਗੇ।
ਹਾਂ, 48 ਦੀ
ਆ ਦੇ ਦਾਂ, ਕੋਈ ਨਹੀਂ ਆਪਾਂ ਰੋਕਦੇ।
ਚਲ 45 ਦੇ ਦਾਂਗੇ ਭਾਈ, 45,000 ਦੇ
ਐਨ ਮੂੰਹ ਹੈ।
ਵੱਡੀ ਆ ਪੂਰੀ, ਕੋਈ ਛੋਟੀ ਥੋੜਾ ਵਾ।
ਦਾਂਗੇ,
ਇਹ ਮੈਂ ਤਾਂ ਵਾਰ-ਵਾਰ ਕਹੀ ਜਾਂਦਾ ਵੱਡੀ ਆ।
ਆਹੋ
ਆਹੋ, 45 ਦੀ,
45,000 ਦੀ ਦੇ ਦਾਂਗੇ ਭਾਈ, ਹਜ਼ਾਰ ਛੋਟ ਕਰ ਦਾਂਗੇ, 44,000 ਦੀ।
44,000 ਦੀ।
ਚਲੋ ਇਹਦੇ ਨਾਲ ਦੀਆਂ ਅੱਗੇ ਆਪਾਂ 50, 55, 55 ਦੀਆਂ ਵੇਚੀਆਂ, ਜਿਵੇਂ ਵੀ ਭਾਈ ਕਹਿੰਦਾ ਚੱਲ ਆਪਾਂ ਨੂੰ ਬਾਹਰੋਂ ਮਿਲੇਗਾ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ ਹਨਾ।
ਆ ਸਾਨੂੰ ਹਾਂ ਜ਼ਿਆਦਾ ਹੀ
ਚਲੋ ਇਸੇ ਤਰ੍ਹਾਂ ਹੀ ਆ
ਹਾਂ, 44,000,
ਲਲਚਾ ਨੀ ਵੀਰ ਜੀ ਕਰਦੇ, ਮਹਾਰਾਜ ਦੀ ਕਿਰਪਾ, ਰੋਜ਼ ਮਾਲ ਵੇਚਣਾ, ਰੋਜ਼ ਲੈਣਾ ਤੇ ਰੁਪਈਆ 2-2 ਹਜ਼ਾਰ ਮਿਲਦਾ ਗਿਆ, ਚੱਲ ਮੇਰੇ ਭਾਈ।
ਲੈਣਾ। ਲਓ ਜੀ,
70,000 ਦੀ ਆ ਵੱਛੀ ਭਾਈ ਓਦਾਂ ਕਰਮਾਂ
ਹਾਂ
ਬਿਲਕੁਲ। ਸੋ 44,000 ਦੀ ਇਹ ਤੋਕੜ ਗੱਬਣ ਮਿਲ ਜੂਗੀ। ਅੱਗੇ ਤੁਹਾਨੂੰ ਆਪਾਂ ਤੋਕੜ ਵੈੜ ਦਿਖਾਉਣੇ ਆ, ਡੱਬੀ ਵੈੜ ਆ, ਤੋਕੜ ਨੇਰੀ ਤੋਕੜ ਹੀ ਆ ਵੀਰ।
ਹਾਂਜੀ, ਇਹ ਤੋਂ ਆ ਇਹ ਨਹੀਂ ਤੋਕੜੇ ਇੰਨੇ ਚਿਰ ਦੀ ਨਹੀਂ ਵੀਰ ਜੀ, ਥੋੜੇ ਚਿਰ ਦੀ ਸੂਈ ਆ ਤੇ ਬੱਚਾ ਨਹੀਂ ਹੈਗਾ ਜੀ।
ਅੱਛਾ,
ਦੁੱਧ ਇਹਦੇ ਕੋਲ 12 12.5 ਕਿਲੋ ਆ।
ਬਗੈਰ ਬੱਚਿਓਂ ਆ। ਲਓ ਜੀ, 12 12.5 ਕਿਲੋ ਆ। ਸੋ ਬੱਚਾ ਨਹੀਂ ਹੈਗਾ ਗਾ, ਬਗੈਰ ਬੱਚਿਓਂ ਆ, ਠੀਕ ਆ ਜੀ। ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਹੈਗਾ। ਚਲੋ ਉਹ ਵੇਰਵਾ ਜਿਵੇਂ ਪਿੱਛੋਂ ਮਿਲਿਆ ਉਵੇਂ ਆਪਾਂ ਤੁਹਾਨੂੰ ਦੱਸ ਰਹੇ ਆ। ਚਵਾਈ ਦੀ ਸਾਫ ਆ ਵੀਰ।
ਮੈਂ ਨਾ ਚਵਾਈ ਦੀ ਭਾਈ ਥਾਂ ਨਹੀਂ ਲੱਗਾ।
ਮੈਂ ਨਾ ਵੀਰ ਜੀ ਚੋਣ ਦੇ ਮਹਾਰਾਜ ਸੁੱਖ ਰੱਖੇ ਤੁਹਾਡੇ ਨਾਲ, ਜਦੋਂ ਤੁਰੇ ਇਹੋ ਗੱਲ ਆਖੀ ਵੀ ਜਦੋਂ ਸਾਡੇ ਡੰਗਰ ਦਾ ਚੋਣ ਦਾ ਲਾਂਭਾ ਆਊ ਨਾ, ਸਾਡੀ ਵੀਡੀਓ ਪਾਉਣੀ ਬੰਦ ਕਰ ਦਿਓ।
ਹਾਂ ਹਾਂ, ਬਸ ਬਸ ਬਸ,
ਅਸੀਂ ਤਰਲੇ ਨਹੀਂ ਮੰਗਾ ਜਿਹੜੇ ਆਖਰ।
ਨਾਲੇ ਭਾਈ ਆਪਣੀਆਂ ਵਹਿੜਾਂ ਵੇਖ ਪਹਿਲੀਆਂ
ਲੈ ਵੀ।
ਹਾਂ
ਦੂਜੀਆਂ ਸਾਰੀਆਂ। ਪੱਕਾ
ਵੇਖੋ ਮੇਰਾ ਭਰਾ, ਥੱਲੇ ਵੀ
ਮਾਲ ਸੁਥਰਾ।
ਡੰਗਰ ਆਪਣਾ ਹੁੰਦਾ ਹੀ ਨਹੀਂ ਹੈ ਜੇ ਪੱਕੀ
ਵੇਖੋ,
ਵੇਖੋ ਵੀਰ ਜੀ, ਮਾਣ ਕੋਈ
ਕੋਈ ਪਸ਼ੂ ਆ ਵੀ ਜਾਏ।
ਆਹ ਵੇਖੋ।
ਨਹੀਂ, ਇੱਕ ਤਾਂ ਹੁੰਦਾ ਨਾ ਬੰਦਾ ਆਂਦਾ ਮਾਣ ਕਰਦਾ, ਮਾਣ ਕੋ ਨਹੀਂ, ਏਡੀ ਮਹਾਰਾਜ ਦੀ ਕਿਰਪਾ, ਇੰਨਾ ਮਾਲ ਵਿਕਣ ਡਿਆ ਨਾ ਵੀ ਚਲੋ ਹੈ ਸਾਰੇ ਭਰਾ ਵਾ, ਕੰਨਾਂ ਚ ਉਂਗਲਾਂ ਪਾਈਆਂ, ਆਂਦੇ ਵੀ ਕਿੱਥੋਂ ਲਈ ਆਉਂਦੇ ਤੇ ਕਿੱਥੇ ਸੁੱਟੀ ਜਾਂਦੇ ਆ।
ਹਾਂ ਹਾਂ ਹਾਂ, ਕਿੱਧਰ ਦਿੱਤੀ ਜਾਂਦੇ, ਲਈ ਕਿੱਧਰ ਆਉਂਦੇ ਜੇ।
ਤੇ ਭਾਜੀ ਚਵਾ ਕੇ ਇਹਨੂੰ
ਲੈ ਵੀ ਇਹ ਵੀ ਭੁਲੇਖਾ ਪਾਇਆ, ਇਹ ਵੀ ਬੰਦਾ ਵਹਿਮ ਚ ਪਾਇਆ ਜਾਂਦਾ ਵੀ ਮਾਲ ਧੜਾ ਧੜ ਅਕਸਰ।
ਆਹੋ, ਜਦੋਂ ਕਿਤੇ ਜਾ ਕੇ ਖਲੋਈਦਾ ਨਾ, ਉਹ ਆਂਦੇ ਵੀ ਗੁਰੂ ਤੁਹਾਡਾ ਹੀ ਨਾਮ ਲੋਕ ਜਮੀ ਆ।
ਹਾਂ ਹਾਂ, ਵੀ ਇਹ ਠੰਡੇ ਮੰਦੇ ਤੇ ਬਾਕੀ ਚੰਗੇ ਮੰਦੇ ਠੰਡੇ ਚ ਬੰਦਾ 8 8 10 10 ਪਸ਼ੂ ਪਾਉਣੇ ਕੋਈ ਮਾੜਾ ਮੋੜ ਗੱਲ ਨਹੀਂ। ਹਾਂ,
ਹਾਂਜੀ, ਤੇ ਜ਼ਿਆਦਾ ਐਵੇਂ ਆਪਾਂ 2-3 ਹਜ਼ਾਰ ਰੁਪਏ ਬੱਲੇ ਵਾਲੇ ਦੇ ਗੱਲ ਕੋੜ ਪਾ ਦੇਣਾ, ਅਗਲਾ ਉਹ ਨਹੀਂ ਕੰਮ।
ਉਹਨੇ ਨਹੀਂ ਕੰਮ ਪੈਸੇ ਅਗਲੇ ਨੇ ਨਵੇਂ ਪੈਸੇ ਲਾਉਣੇ, ਨਵਾਂ ਹੀ ਆਪਾਂ ਡੰਗਰ ਦਈਏ।
ਹਾਂ ਹਾਂ, ਸੁਥਰਾ ਹੁਣ ਇਹੋ ਜਿਹੀਆਂ ਵੱਛੀਆਂ ਗਾਂ ਵਤਰਾਂ ਆਈਆਂ ਕੁੜੀਆਂ ਵੀ 65-65 ਹਜ਼ਾਰ ਦਾ ਮਾਲ ਆ, ਨਾਲੇ 12 12.5 ਕਿਲੋ ਐ ਜਖਾ ਕੇ ਦਵਾਂਗੇ।
ਤੇ 12 12.5 ਕਿਲੋ ਹਾਜ਼ਰ। ਲਓ ਜੀ, 12 12.5 ਕਿਲੋ ਦੋਸਤੋ ਹਾਜ਼ਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਹਾਂ, ਜੇ ਮੇਰੇ ਕੋਲ 2 ਦਿਨ ਰਹਿ ਗਈ ਫਿਰ ਭਾਵੇਂ 15 ਹੀ ਕਰਦਾ।
ਠੀਕ ਆ ਠੀਕ ਆ ਠੀਕ ਆ।
ਹਾਂ,
ਤੇ ਇਹ ਵੀਰ ਸਤਨਾਮ ਕੀ ਮੁੱਲ ਦੀ ਆ?
ਮੁੱਲ ਨਹੀਂ ਦਾ ਜ਼ਿਆਦਾ ਕਰਨਾ, ਮਾਲ ਤੇ 45,000 ਰੁਪਏ ਦਾ ਜੀ, ਤੇ ਜੇ ਉਹ ਕੰਮ ਕਰ ਲੈਂਦੇ ਫੇਰ ਭਾਵੇਂ 65 ਦੀ ਵੇਚ ਲੈਂਦੇ।
ਹਾਂ
ਕੰਮ ਕਰ ਨਹੀਂ ਕਰਨਾ।
ਕੰਮ ਨਹੀਂ ਕਰਨਾ, ਹਟ ਕੇ ਏਦਾਂ ਵੇਚਦੀਆਂ ਤੇ ਅਸੀਂ ਏਦਾਂ ਵੇਚਣੀਆਂ।
ਹਾਂ
45 ਨਹੀਂ ਮੰਗਣਾ, ਜਾਇਜ਼ ਮੰਗ ਆਪਾਂ ਵੇਚ ਦੇਣੀਆਂ।
ਆਹ ਮੁੱਲ ਵੀਰ ਜੀ ਦਾ ਕਰਦੇ ਆ 38,000 ਰੁਪਇਆ, 35,000 ਦੀ ਦੇ ਦਾਂਗੇ।
ਹੂੰ
ਆ
ਭਾਜੀ ਇਹ ਦੇ ਦਾਂਗੇ 30,000 ਦੀ,
ਉਹ ਨਹੀਂ 30 ਥੋੜਾ ਹੀ,
ਹਾਂ,
30 ਦੀ ਦੇ ਦਾਂਗੇ। ਨਹੀਂ ਕੋਈ ਗੱਲ ਨਹੀਂ,
30 ਨਹੀਂ, 30 ਤੇ ਬਹੁਤ,
ਆ
30,000 ਦੀ ਦੇ ਦਾਂਗੇ ਭਾਜੀ।
ਉਹ 30 ਜ਼ਿਆਦਾ ਥੋੜਾ ਯਾਰ।
ਕਹਿ ਤਾਂ ਮੈਂ 30 ਦੀ ਦੇ ਦਾਂਗੇ ਭਾਜੀ, 30 ਦੀ ਦੇ ਦਾਂਗੇ।
ਦੇ ਦੋ 30 ਦੀ ਦੇ ਦੋ, ਕੋਈ ਨਹੀਂ, ਫਿਰ ਕਿਹੜੀ ਗੱਲ।
12 13 ਕਿਲੋ ਦੁੱਧ ਦੀ ਵੈੜ ਦਾਂਗੇ,
ਜਲ ਪਾਣੀ ਤੁਹਾਨੂੰ ਮੂੰਹ ਮਿੱਠਾ ਕਰਾਉਂਦੀ ਹੈ ਤਾਂ ਕੋਈ ਨਹੀਂ, ਆਪਾਂ ਦੇ ਦੇਣੀ ਹੈ ਜੇ 30 ਦੀ ਦੇ ਦੋ ਕੋਈ।
30 ਦੀ ਦੇ ਦਾਂਗੇ ਭਾਜੀ।
ਮੂੰਹ ਤਾਂ ਮਿੱਠਾ ਹੁੰਦਾ ਵਾ, ਮੂੰਹ ਦਾ ਨੀ ਕੋਈ ਚੱਕਰ, ਮੂੰਹ ਮਿੱਠਾ ਛੱਡ ਕੇ ਤੇ ਮਿੱਠੇ ਤੇ ਮਿੱਠਾ ਚੜਿਆ ਪਿਆ ਹੋਵੇ।
ਹਾਂ, ਮੂੰਹ ਜ਼ਿਆਦਾ ਮਿੱਠਾ ਨਾ ਖਾਈਏ, ਉਹਦਾ ਬਸ ਸ਼ੁਗਰ ਹੁੰਦੀ ਹੈ ਵੀ ਜ਼ਿਆਦਾ ਮਿੱਠਾ ਨਾ ਖਾਈਏ। ਹਾਂ ਆਹੋ ਠੀਕ ਆ, ਆ ਜਾਓ।
ਨਹੀਂ, ਇਹ ਨਮਕੀਨ ਵੀ ਖਾ ਲੈਂਦੇ ਵਿੱਚ।
ਲੈ ਆ ਵੇਖੋ ਇੱਕ ਨਗੀਨਾ ਹੋਰ ਆ ਗਿਆ ਜੀ, ਜਰਸੀ ਭਾਜੀ।
ਲਓ ਵੀ ਇੱਕ ਟੂਬ ਹੋਰ ਦਿਖਾ ਦਿੰਦੇ ਤੁਹਾਨੂੰ, ਜਰਸੀ।
ਜਰਸੀ ਵੀਰ ਜੀ ਇਹ ਦੋ ਦੰਦ ਚੌਕੀ ਦੇ ਨੇ ਮਾੜੇ ਮਾੜੇ ਕੱਢੇ ਜੀ।
ਆਹ ਵੇਖ, ਬੜੀ ਸਾਫ਼ ਇਹ ਵੀ ਹੈ ਨਾ।
ਆਹੋ, ਤੇ ਦੁੱਧ ਇਹਦੇ ਕੋਲ ਵੱਛੀ ਕੋ ਹੋਊਗਾ 14 ਕਿਲੋ।
ਹਾਂ
ਇਹਦੀ ਇੱਕ ਥੋੜੀ ਜਿਹੀ ਚ ਖੂਬੀ ਉਹ ਆਪਾਂ ਭੈਣ ਭਰਾਵਾਂ ਨੂੰ ਦੱਸ ਦੇਣੀ ਆ।
ਠੀਕ ਆ।
ਬਰਫ ਆ ਭਾਵੇਂ ਏਦਾਂ ਥੱਲੇ ਵਜੋਂ ਆਂਦੀ ਕੱਖ ਨਹੀਂ।
ਆ
ਥੋੜਾ ਇਹ ਨਾ ਵੱਛੀ ਦਾ ਬੱਚਾ ਮਰ ਗਿਆ ਵਾ ਪਲੂਣ ਕਰਕੇ ਨਾ, ਤੇ ਥੋੜਾ ਜਦੋਂ ਵੱਛੀ ਨਾ
ਹਾਂ,
ਇਧਰ ਗੱਲ
ਥੋੜਾ ਭਾੜਾ ਲੈਂਦੀ ਆ, ਆ ਵੇਖ ਲਓ ਮਾੜੇ ਮਾੜੇ ਚੌਕੀਆਂ ਕੱਢੀਆਂ ਇਹਦਾ ਪਾਸੇ ਸਾਈਡਾਂ ਸਾਰੇ ਦੁੱਧ ਏਦਾਂ ਦੇ ਖਲੋਤੇ।
ਆ ਕਰੋ ਫਿਰ। ਹਾਂ, ਚੌਕ ਦੇ ਮਾੜੇ ਮਾੜੇ ਜੇ ਹੈ, ਬਰਾਬਰ ਨਹੀਂ ਕੀਤੇ ਗਏ।
ਹਾਂ ਹਾਂ,
ਲੈ ਵੀ ਇਹ ਦੋਸਤੋ ਤੁਹਾਨੂੰ ਵਿਖਾ ਰਹੇ ਆ, ਦੂਜਾ ਕਸੂਆ ਪਹਿਲਣੀ ਆ, ਪਹਿਲਣੀ ਆ।
ਪਹਿਲਣ ਪਹਿਲਣ ਵੱਛੀ ਆ, ਇਹਦਾ ਮਰ ਗਿਆ ਜੇ ਬੱਚਾ। ਦੁੱਧ ਇਹਦੇ ਕੋਲ 14 ਕਿਲੋ ਆ।
ਹਾਂ, ਐ ਨੂੰ ਕਰੀ ਮਿੱਤੇ ਐ ਨੂੰ।
ਵੱਛੀ ਥੋੜੀ ਜਿਹੀ ਇਹਦੇ ਭੁੱਖੀ ਰੱਖ ਕੇ ਚੋਈਏ ਨਾ, ਫੇਰ ਨਹੀਂ ਆਂਦੀ ਕੱਖ ਵੀ।
ਹਾਂ ਹਾਂ ਹਾਂ
ਜਦੋਂ ਥੋੜੀ ਜਿਹੀ ਰੱਜੀ ਹੁੰਦੀ ਉਦੋਂ ਮਾੜੀ ਜਿਹੀ ਉਰਾ ਪਰਾ ਕਰਦੀ ਜੀ।
ਹੂੰ
ਆਪਾਂ ਦੱਸ ਕੇ ਤੇ ਉਦਾਂ ਇਹ ਨਹੀਂ ਵੀ ਗਰਮ ਏਦਾਂ ਭਾਵੇਂ ਥੱਲੇ ਬਹਿ ਜਾਓ, ਜੋ ਮਰਜ਼ੀ ਕੇ ਜੂੜ ਪਾਓ, ਕੋਈ ਪਰਵਾਹ ਨਹੀਂ।
ਹਾਂ ਠੀਕ ਆ।
ਆ ਕਈ ਵਾਰ ਮੁੜ ਕੇ ਭੈਣ ਭਰਾ ਦੂਰ ਨੇੜੇ ਏਦਾਂ ਮੰਗਾਉਣ ਦਾ ਤੇ ਮੁੜ ਕੇ ਉੱਥੇ ਜਾ ਕੇ ਕਰੇ, ਫਿਰ ਆਪਾਂ ਉਹ ਬੁਰੇ ਜਿਹੇ ਲੱਗੀ।
ਹਾਂ
ਆਪਾਂ ਤਾਂ ਹੀ ਭਾਜੀ ਹੁਣ ਵੀਡੀਓ ਦੱਸ ਦਿੱਤਾ ਨਾ,
ਹਾਂ
ਹਾਂ,
ਮਾੜਾ ਜਿਹਾ ਉਰਾ ਪੁਰਾ ਕਰੇ ਅਗਲਾ ਮੁੜ ਕੇ ਚੁੱਕ ਤੁਹਾਨੂੰ ਦਾ ਫੋਨ ਲਾ ਦਿੰਦਾ ਆਹ ਗਰਮ
ਵੀ ਗਰਮ ਆਏ ਆ ਜੂੰ ਆ।
ਹਾਂ, ਉਹ ਸਾਨੂੰ ਥੋੜਾ ਇਹ ਪਤਾ ਵਾ, ਅਸੀਂ ਉਹਨੂੰ ਥੋੜੇ ਰੋਕਣਾ ਹੀ ਪਾਉਣੇ ਪੱਠੇ, ਤੇ
ਬਾਸ ਗੱਲ ਆ।
ਹਾਂ
ਚੋਣ ਲੱਗਿਆ ਭੜਾ ਪਾਈਦਾ, ਫਿਰ ਚੁੱਪ ਕਰਕੇ ਖਾਈ ਜਾਂਦੀ ਹੈ। ਤੇ ਜਦੋਂ ਹੋਏ ਨਾ ਪਹਿਲਾਂ ਰੱਜੀ ਕਿਤੇ ਉਸੇ ਸ਼ੌਂਕ ਸ਼ੂਕ ਨਾਲ ਪਾਲ ਗਈ ਜ਼ਿਆਦੇ, ਫਿਰ ਇਹ ਮੁੜ ਕੇ ਤਕਾਲਾਂ ਨੂੰ ਫਿਰ ਉਰਾ ਪਰਾਇਆ ਕਰਦੀ।
ਹਾਂ ਹਾਂ ਹਾਂ, ਦੁੱਧ ਕਿੰਨਾ ਦੱਸੇ?
ਦੁੱਧ 14 ਕਿਲੋ ਚਵਾ ਕੇ ਦਵਾਂ।
14 ਕਿਲੋ ਆ।
ਆਹ ਵੱਛੀ ਬੜੀ ਚੰਗੀ ਜੇ, ਆਹ ਥੋੜਾ ਇੰਨਾ ਕੁ ਨਾ ਹੁੰਦਾ ਤੇ ਵੱਛੀ ਦਾ ਅੰਤ ਹੀ ਕੋਈ ਨਹੀਂ ਸੀ।
14 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਹਾਂ, 14 ਕਿਲੋ ਦੁੱਧ ਆ।
ਆਹ
ਸਫਾਈਆਂ ਬੜੀਆਂ ਲੇਵੇ ਦੀਆਂ ਤੇ ਪਿੰਡੇ ਦੀਆਂ, ਸਫਾਈਆਂ ਲੋ ਕੋਈ ਕਮੀ ਪੇਸ਼ੀ ਨਹੀਂ ਗੀ।
ਆਹ ਇਹ ਹੁਣ ਭਾਲਦੀ ਤੇ ਅਸਲੀ ਬੱਚਾ, ਤੇ ਅਸੀਂ ਕਹਿੰਦੇ ਨਹੀਂ ਏਦਾਂ ਵੇਚੀਏ।
ਆਹ ਨਹੀਂ ਨਹੀਂ, ਕੋਈ ਗੱਲ ਨਹੀਂ, ਚੰਗੀ ਆ ਬੱਚੀ, ਚੰਗੀ ਆ।
ਆਹ
ਚਲੋ ਕੋਈ 12 10 11 12 ਕਿਲੋ ਦੁੱਧ ਚੋਈ ਚੱਲੂਗਾ।
ਇਹਨੇ ਦੇਈ ਨਾ ਵਿੱਚ 14 ਕਿਲੋ ਤੇ ਜਖਾ ਕੇ ਦਵਾਂਗੇ ਆਪਾਂ, ਇਹ ਨਹੀਂ ਉਦਾਂ 14 ਆਤਾ ਤੇ ਹੋਊਗਾ 8 7, ਉਹ ਕੰਮ ਨਹੀਂ।
ਚਲੋ ਉਹ ਇਹਦੇ ਲਈ ਇਹ ਰੱਜ ਜਾਂਦੀ, ਉਹ ਇਹਦੇ ਲਈ ਖੂਬੀ ਆ, ਪਰ ਅਗਲੇ ਨੂੰ ਥੋੜਾ ਜਿਹਾ ਐ ਵੀ ਇਹ ਰੱਜ ਗਈ ਤੇ ਇਹਨੇ ਆਹ ਕੰਮ ਕਰਨਾ।
ਆਹੋ, ਇਹ ਖਰਾਬ ਕਰਦੀ ਆ ਤੇ ਸਾਨੂੰ ਹੁਣ ਪਤਾ, ਅਸੀਂ ਹੁਣ ਇਹਨੂੰ ਚੋ ਜਾ ਕੇ ਪਾਸੇ ਬੰਨ੍ਹਨੇ ਆ, ਜਿੰਨੇ ਕੁ ਖਵਾਲੇ ਖਵਾਲੇ ਮੁੜ ਕੇ ਚੋਣ ਲੱਗਿਆ ਪਾਉਣੇ, ਫਿਰ ਸਿਰ ਚੁੱਪ ਕਰਕੇ ਪਾੜਾ ਖਾਈ ਜਾਂਦੀ ਆ।
ਹਾਂ ਹਾਂ।
ਆਹ ਬਸ
ਚੱਲ ਅੱਜ ਹੁਣ ਇੱਕ
ਅੱਜ
ਇਹ ਹੁਣ ਇਹ
ਇਹਦਾ ਹੀ ਹੋ ਗਿਆ,
ਆਹ ਕਰੇ ਕੰਮ।
ਤੁਹਾਡੀ ਹਾਜ਼ਰੀ ਲਵਾਉਣੀ ਆ, ਇਹ ਤੁਹਾਡੀ ਹਾਜ਼ਰੀ
ਇਹ ਤੁਹਾਡੇ ਨਾਂ ਦੀ ਆ।
ਆਹੋ ਆਹੋ।
ਵਿੱਚ ਕਾਹਨੂੰ ਲਵਾਉਣੀ, ਚੇਤਾ ਭੁੱਲ ਗਿਆ, ਇੱਥੋਂ ਲਵਾ ਆਉਂਦੇ ਆ।
ਚੱਲ ਹੁਣ ਐਂਡ ਤੇ ਲਾ ਦੇ ਭਾਜੀ, ਆ ਜਾ।
ਚੱਲ ਉਹ ਮੈਂ ਤਾਂ ਜਦੋਂ ਇਹ ਤੋਂ ਪਹਿਲਾਂ ਵਿਖਾਈ ਨਹੀਂ ਆਏ ਤੋਕੜ, ਮੈਂ ਤਾਂ ਆਖਿਆ ਵੀ ਸ਼ਾਇਦ ਇਹਦੀ ਹਾਜ਼ਰੀ ਲਾਉਣ ਲੱਗਿਆ ਤੇ
ਨਹੀਂ,
ਨਹੀਂ ਹੁਣ ਆਵੇ ਹੱਜ ਐਂਡ ਵਾਲੇ ਬਣਾਉਣੀ।
ਦੱਸਣ ਲੱਗਾ ਸੀ ਮੈਂ ਵੀ ਬਾਅਦ ਵਿੱਚ।
ਉਹ ਚੇਤਾ ਭੁੱਲ ਗਿਆ, ਉਹ ਨਹੀਂ ਲਵਾਉਣੀ, ਉਹ ਖਿਆਲ ਉੱਕ ਗਿਆ।
ਚੱਲ ਮੈਂ ਕਿਹਾ ਵੀ ਅੱਜ ਹਾਂ ਦੇ ਦੋ ਫਿਰ ਸਤਨਾਮ, ਹਾਜ਼ਰੀ ਕਾਹਦੀ ਲਵਾਉਣੀ, ਤੁਸੀਂ ਕਿਹੜਾ ਗਲਤ ਮੰਗਣਾ।
ਕੋਈ ਨਹੀਂ, ਉਹ ਦੱਸੋ ਆ ਲਾਗੇ ਆ ਕੇ ਦੱਸੋ ਤੁਸੀਂ।
ਇਧਰ ਆ, ਜਿੰਨੇ ਦੀ ਆ ਗਏ ਭਾਈ
ਆਹੋ।
ਵੱਛੀ ਜਿੰਨਾ ਦੁੱਧ ਆ, ਜਿੰਨੀ ਸ਼ੌਕੀਨ ਆ, ਵੱਛੀ ਵੇਚ ਲਓ ਭਾਵੇਂ 40 42 ਹਜ਼ਾਰ ਦੀ ਵੇਚ ਲਈਏ, ਪਰ ਜਿੰਨੇ ਦੀ ਤੁਸੀਂ ਆਖੋ ਓਨੇ ਦੀ ਵੇਚ ਦੇਣੀ ਆਪਾਂ,
ਦੇ ਦੇਣੀ ਆਪਾਂ।
ਚੱਲ ਜਿਹੜੀ ਖੂਬੀ ਦੱਸੀ ਆ ਉਹ ਵੀ ਆਪਾਂ ਭੈਣ ਭਰਾਵਾਂ ਨੂੰ ਵੇਖੀਏ
ਉਹ ਦੱਸਤੀ। ਹੋਰ ਚੋਣ ਮਾੜੀ ਹੋਵੇ, ਦੁੱਧ ਘੱਟ ਵੱਧ ਹੋਵੇ ਜਾਂ ਕੋਈ ਹੋਰ ਨੁਕਸ ਹੋਵੇ ਤੇ ਆਪਾਂ ਜ਼ਿੰਮੇਵਾਰ ਹੈ। ਇੰਨਾ ਵੀ ਥੋੜੀ ਜਿਹੀ ਵੱਛੀ ਭੁੱਖੀ ਰੱਖ ਕੇ ਜਾਈਏ ਫੇਰ ਸੋਹਣਾ ਜੇ, ਜਦੋਂ ਰੱਜੀ ਨਹੀਂ ਫੇਰ ਮਾੜਾ ਮੋੜ ਕਰਦੀ ਜੀ।
ਹਾਂ ਦੇ ਦਈਏ ਵੀਰ ਪੂਰੇ।
ਦੱਸੋ
ਦੱਸ ਦੇ, ਦੱਸ ਦੇ ਭਾਜੀ, 10,000 ਤੂੰ ਜਿੰਨੇ ਦੀ ਆਖੇਂਗਾ ਓਨੇ ਦੀ ਦੇ ਦਾਂਗੇ।
ਹਾਂ ਨਹੀਂ ਕਰ ਦਈਏ ਜਾਇਜ਼ ਆਪਾਂ ਪੂਰਾ, ਚਲੋ ਡਿਮਾਂਡ ਕੋਈ 30 ਕਰਾ ਲੇ, 28 30 32 ਕਰਾ ਲੇ, ਆਪਾਂ ਦੇ ਦਈਏ ਜਾਇਜ਼ ਕਰਕੇ ਪੂਰੇ।
ਆਹ ਦੱਸੋ ਜਿੰਨੇ ਆ ਉਹ ਦੇ ਦਾਂ,
ਤੂੰ ਦੱਸ ਭਾਜੀ ਜਿੰਨੇ ਤੈਨੂੰ, ਤੂੰ ਆਪਦਾ ਹਿਸਾਬ ਲਾ ਲਈ ਵੀ ਕਿੰਨੇ ਰੁਪਈਏ ਦੀ ਵੱਛੀ ਆ।
ਹੈਂ
14 ਕਿਲੋ ਦੁੱਧ ਆ ਵੇਖ ਲਾ,
ਹਾਂ 14 ਕਿਲੋ, ਚੱਲ ਤੁਸੀਂ 13 ਹੀ ਮੰਨ ਕੇ ਆਪਾਂ ਦੇ
13 ਹੀ ਮੰਨ ਲੈ।
ਭਾਵੇਂ ਕੋਈ 12 ਮੰਨ ਕੇ ਲੈ ਲੇ, ਆ ਕੋਈ ਪਰਵਾਹ ਨਹੀਂ।
ਹਾਂ 12 ਹੀ ਮੰਨ ਕੇ ਲੈ ਲੈ। 25 ਵੀਰ ਹੋ ਜਾਊ ਮਾਨਤਨ ਕੇ 26 25 ਕੀ ਹੁੰਦਾ।
ਜਾਂ 25 ਦੀ ਦੇ ਦਾਂ ਤੁਸੀਂ, 25 ਆਖ
ਜੇ ਤੂੰ 25 ਦੀ ਕਹਿ ਤਾ ਵੀ 25 ਦੀ ਦੇ ਦਾਂਗੇ ਭਾਜੀ, ਪਰ ਇਹਨੇ 1.5 ਮਹੀਨੇ ਚ ਪੈਸੇ ਪੂਰੇ ਕਰ ਦੇਣੇ।
ਦੇ ਦਾਂ। ਇਹ 25,000 ਦੀ ਵੀਰ ਜੀ ਮਿਲਣੀ ਨਹੀਂ।
ਹਾਂ
14 ਕਿਲੋ ਦੁੱਧ
ਚਲੋ
ਬੱਚੀ ਬੜੀ ਚੰਗੀ, ਨਹੀਂ
ਆ।
ਆਹੋ ਜਿਹੜੀ ਗੱਲ, ਹਾਂ ਇਹ ਤੁਸੀਂ ਆਖਿਆ ਨਾ ਸ਼ੂਗਰ ਦਾ ਕਰਾ ਲਿਓ, ਤਾਂ ਆ ਵੀ ਸ਼ੂਗਰ ਵਾਲਾ ਕੰਮ ਨਹੀਂ, ਵਿੱਚੇ ਵਿੱਚ ਨਮਕੀਨ ਵੀ ਕਿਤੇ ਖਾ ਲਈਦਾ।
ਬੱਚੀ ਚੰਗੀ ਆ, ਆ ਬੱਚੀ ਚੰਗੀ ਆ, ਲੇਵੇ ਦੀ ਬੜੀ ਸਾਫ ਆ। ਹਾਂ
ਇੱਕ ਤੇਰੇ ਨਾਂ ਦੀ ਰੱਖੀ ਹੁੰਦੀ ਆ। ਚੱਲ ਇਹ ਨੀ ਮੈਂ 25 ਦੇਤੀ ਤੇ ਘਾਟਾ ਪਾ ਲਿਆ,
ਹਾਂ
ਆਹ
ਫਿਰ ਵੀ ਸਾਨੂੰ ਚੱਲ ਪਾਣੀ ਮਿਲਣਾ ਕਰਨਾ।
ਲਓ ਜੀ 25,000 ਦੀ ਆ, 13 14 ਕਿਲੋ ਦੁੱਧ ਕਰਮ ਵਾਲੀ ਥੱਲੇ ਹਾਜ਼ਰ ਆ।
ਦੁੱਧ ਬੜਾ ਵੀਰ ਜੀ, ਦੁੱਧ ਵੀ ਐ ਚਿੱਟਾ ਕੁੜੀ ਵੀ ਦਾ।
ਤੇ ਬਸ ਬਸ ਬਾਕੀ ਮੇਰੇ ਭਰਾਵੋ ਇਹ ਜਿਹੜੇ ਪਸ਼ੂ ਆ ਤੇ ਤੁਹਾਨੂੰ ਦਿਖਾਤੇ ਆ, ਇਹ ਨਗ ਸੀ ਟੋਟਲ ਸੂਏ ਸਵਾਏ ਗੱਬਣ ਤੋਕੜ ਗੱਬਣ ਹਰੇਕ ਤਰ੍ਹਾਂ ਦੀ ਕੈਟਾਗਰੀ ਦੇ ਵਿੱਚ।
ਹਾਂਜੀ,
ਤੇ ਸਤਨਾਮ ਇੱਕ ਨੰਬਰ ਵੀਰ ਬੋਲ ਦਈਏ ਆਪਣਾ।
ਨੰਬਰ ਆਪਣਾ ਹੈਗਾ ਵੀਰ ਜੀ 9465569956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਹਾਂ
ਤੇ ਮਹਾਰਾਜ ਦੀ ਕਿਰਪਾ, ਮਾਲ ਹਰ ਵਕਤ ਹੁਣ ਚਲੋ ਆਪਣਾ ਕੰਮ ਜ਼ਿਆਦਾ ਫੋਕਸ ਆਪਣਾ ਗਾਈਆਂ ਤੇ ਹੀ ਆ, ਗਾਈਆਂ ਹਰ ਵਕਤ 14 15 ਪੱਕੀਆਂ ਤਿਆਰ ਹੋਣਗੀਆਂ ਜਦੋਂ ਕੋਈ ਮਰਜ਼ੀ ਭੈਣ ਭਰਾ ਆਵੇ।
ਹਾਂ ਹਾਂ ਠੀਕ ਆ। ਬਾਕੀ ਸਿਆਲ ਆ ਗਿਆ ਉਤੋਂ, ਠੀਕ ਆ ਜੀ ਵੀਰ, ਤੁਹਾਡਾ ਮਾਲ ਚਲੋ ਵੱਡਾ ਵੀ ਘੱਟੋ ਘੱਟ ਬੈਠ ਚੰਗੀ ਤੋਂ ਚੰਗੀ ਚਲੋ 28 30 32 ਵਾਲੀ ਵੀ ਆਉਂਦੀ ਰਹਿੰਦੀ ਆ।
ਹਾਂ ਆਉਂਦੇ ਲਿਆਵਾਂਗੇ ਜੀ। ਹਾਂਜੀ,
ਹਾਂ ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿੰਨਾ ਪੂਰੀ ਵੀਡੀਓ ਵੇਖੀ ਆ। ਤੇ ਬਾਕੀ ਮੇਰਾ ਭਰਾ ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਹੈ ਉਦਾਂ ਆਪਣੀ ਤਸੱਲੀ ਕਰ ਕਰ ਮਾਲ ਲੈ ਕੇ ਜਾਓ ਤੇ ਜੁੜੇ ਹੋ ਸਾਰੇ ਭਰਾ, ਠੀਕ ਆ ਜੀ, ਸਾਰੇ ਪਿਆਰ ਦਿੰਦੇ ਹੋ, ਇੱਜ਼ਤ ਮਾਣ ਦਿੰਦੇ ਹੋ, ਤਹਿ ਦਿਲ ਤੋਂ ਧੰਨਵਾਦ ਆ ਤੁਹਾਡੇ ਸਾਰੇ ਵੀਰਾਂ ਭਰਾਵਾਂ ਦੇ।
ਕੋਈ ਗੱਲ ਨਹੀਂ। ਹਾਂਜੀ।
ਜਿਉਂਦੇ ਵਸਦੇ ਰਹੋ, ਮਿਹਰਬਾਨੀ ਜੀ।